10ਵੀਂ ਕਲਾਸ ਦੇ ਪਿਆਰੇ ਬੱਚਿਓ, ਇਸ ਵੀਡੀਓ ਵਿੱਚ ਅਸੀਂ ਜੋ ਪਿਛਲੇ ਸਾਲ 2024 ਦੇ ਵਿੱਚ ਸਾਲਾਨਾ ਪ੍ਰੀਖਿਆ ਹੋਈ ਸੀ science ਦੀ, ਉਸ ਕੁਐਸਚਨ ਪੇਪਰ ਨੂੰ ਡਿਸਕਸ ਕਰਾਂਗੇ। ਇਸ ਦੇ ਵਿੱਚ ਸਾਡੇ ਕੋਲ ਪਹਿਲਾ ਹੈ ਬਹੁ ਵਿਕਲਪੀ ਪ੍ਰਸ਼ਨ ਇੱਕ ਅੰਕ ਵਾਲੇ, ਜਿਸ ਦੇ ਵਿੱਚ ਹੈ ਕਲੋਰੋਫਲੋਰੋਕਾਰਬਨ ਦੀ ਵਰਤੋਂ ਕਿੱਥੇ ਹੁੰਦੀ ਹੈ? ਰੈਫਰੀਜਰੇਟਰ ਦੇ ਵਿੱਚ ਵਰਤੋਂ ਹੁੰਦੀ ਹੈ ਇਹਨਾਂ ਦੀ? ਹਾਂ, ਹੁੰਦੀ ਹੈ। ਏਅਰ ਕੰਡੀਸ਼ਨ ਦੇ ਵਿੱਚ ਵੀ ਵਰਤੋਂ ਹੁੰਦੀ ਹੈ, ਗੱਦੇਦਾਰ ਫੋਮ ਬਣਾਉਣ ਦੇ ਵਿੱਚ ਵੀ ਇਸ ਦੀ ਵਰਤੋਂ ਹੁੰਦੀ ਹੈ। ਤਾਂ ਇਸ ਦਾ ਆਨਸਰ ਆ ਜਾਏਗਾ ਉਪਰੋਕਤ ਸਾਰੇ। ਠੀਕ ਹੈ। ਕਲੋਰੋਫਲੋਰੋਕਾਰਬਨ ਜਿਹੜੇ ਹੈਗੇ ਆ, ਇਹ ਹਾਨੀਕਾਰਕ ਹੁੰਦੇ ਵਾਯੂਮੰਡਲ ਵਾਸਤੇ। ਜਿਹੜੀ ਸਾਡੀ ਓਜ਼ੋਨ ਲੇਅਰ ਹੈ, ਉਸ ਦੇ ਵਿੱਚ ਇਹ ਕੀ ਆ, ਛੇਕ ਜਿਹੜਾ ਉਸ ਦੇ ਵਿੱਚ ਛੇਕ ਹੋਇਆ ਵੀ ਆ, ਉਹਦੇ ਲਈ ਇਹ ਜ਼ਿੰਮੇਵਾਰ ਨੇ। ਇਸ ਕਰਕੇ ਇਹਨਾਂ ਨੂੰ ਬੈਨ ਕਰ ਦਿੱਤਾ ਗਿਆ ਹੈਗਾ। ਠੀਕ ਹੈ। ਉਸ ਤੋਂ ਬਾਅਦ ਜੀਵ ਮੰਡਲ ਵਿੱਚ ਸ਼ਾਮਲ ਹਨ। ਜੀਵ ਮੰਡਲ ਦੇ ਵਿੱਚ ਕੌਣ-ਕੌਣ ਸ਼ਾਮਲ ਆ? ਉਹਦੇ ਵਿੱਚ ਵਾਯੂਮੰਡਲ ਵੀ, ਥਲ ਮੰਡਲ ਵੀ, ਜਲ ਮੰਡਲ ਵੀ, ਤਿੰਨੋਂ ਹੀ ਜਿਹੜੇ ਮੰਡਲ ਆ ਇਹ ਸ਼ਾਮਲ ਆ, ਤੇ ਇਸ ਦਾ ਆਨਸਰ ਵੀ ਉਪਰੋਕਤ ਸਾਰੇ। ਉਸ ਤੋਂ ਬਾਅਦ ਵੋਲਟੇਜ ਸਿੱਧੀ ਪ੍ਰੋਪੋਰਸ਼ਨਲ ਹੈ, ਸਿੱਧੇ ਅਨੁਪਾਤ ਵਿੱਚ ਹੈ ਕਰੰਟ ਦੇ। ਇਹ ਵੋਲਟੇਜ ਹੁੰਦੀ ਹੈ, ਇਹ ਕਰੰਟ ਹੁੰਦਾ, ਸਿੱਧੇ ਅਨੁਪਾਤ ਵਿੱਚ ਹੈ। ਤਾਂ ਇਹ ਨਿਯਮ ਕਿਹਨੇ ਦਿੱਤਾ ਸੀਗਾ? ਓਮ ਨੇ। ਠੀਕ ਹੈ। ਇੱਥੋਂ ਫਿਰ ਸਾਡੇ ਕੋਲ ਬਣ ਜਾਂਦਾ ਹੁੰਦਾ V IR। R ਕੀ ਹੁੰਦਾ ਹੈਗਾ? ਪ੍ਰਤੀਰੋਧ। ਠੀਕ ਹੈ। ਨੇਤਰ ਲੈਂਸ ਦੀ ਫੋਕਸ ਦੂਰੀ ਵਿੱਚ ਪਰਿਵਰਤਨ ਕਿਵੇਂ ਹੁੰਦਾ ਹੈ? ਨੇਤਰ ਲੈਂਸ ਜਿਹੜਾ ਹੈਗਾ ਹੈ, ਐਵੇਂ ਕਰਕੇ ਜਿਹੜੇ ਸਿਲਰੀ ਪੱਠੇ ਹੁੰਦੇ ਆ, ਉਹਨਾਂ ਨੇ ਨੇਤਰ ਲੈਂਸ ਨੂੰ ਐਵੇਂ ਪਕੜਿਆ ਹੁੰਦਾ ਹੈਗਾ। ਠੀਕ ਹੈ। ਆਹ ਸਿਲਰੀ ਪੇਸ਼ੀਆਂ ਹੁੰਦੀਆਂ, ਇਹ ਸਿਲਰੀ ਪੇਸ਼ੀਆਂ ਸੁੰਗੜਦੀਆਂ ਤੇ ਫੈਲਦੀਆਂ, ਜਿਹਦੇ ਨਾਲ ਜਿਹੜਾ ਲੈਂਸ ਆ ਉਹ ਕਦੇ ਵੱਡਾ ਹੋ ਜਾਂਦਾ, ਕਦੇ ਕੀ ਹੋ ਜਾਂਦਾ, ਛੋਟਾ ਹੋ ਜਾਂਦਾ, ਜਿਹਦੇ ਨਾਲ ਉਹਦੀ ਫੋਕਸ ਦੂਰੀ ਆ ਉਹਦੇ ਵਿੱਚ ਪਰਿਵਰਤਨ ਹੁੰਦਾ। ਤਾਂ ਇਹ ਕਿਹਦੇ ਦੁਆਰਾ ਕੀਤਾ ਜਾਂਦਾ? ਸਿਲਰੀ ਪੇਸ਼ੀਆਂ ਦੁਆਰਾ। ਉੱਤਲ ਲੈਂਸ ਦੀ ਸ਼ਕਤੀ 2 ਡਾਇਓਪਟਰ ਹੈ, ਫੋਕਸ ਦੂਰੀ ਕਿੰਨੀ ਹੋਈ? ਤਾਂ ਦੇਖੋ, ਪਾਵਰ ਜਿਹੜੀ ਸ਼ਕਤੀ ਹੈ ਉਹ ਕੀ ਹੁੰਦੀ ਹੈ? 1/F, F ਮਤਲਬ ਫੋਕਸ ਦੂਰੀ। ਤੇ ਹੁਣ ਸਾਨੂੰ ਪਾਵਰ ਦਿੱਤੀ ਵੀ ਆ, ਪਾਵਰ ਕਿੰਨੀ ਆ? 2। ਇਹ ਆ ਗਿਆ 1/F, ਇੱਥੋਂ F ਕਿੰਨੀ ਆ ਜਾਊਗੀ? 1/2, 2 ਡਾਇਓਪਟਰ ਆ ਗਈ। 1/2 ਦਾ ਮਤਲਬ ਕੀ ਹੈ? ਅੱਧਾ, 0.5। ਠੀਕ ਹੈ। 0.5 ਕੀ ਬਣੀ ਹੈਗੀ ਇਹ? ਮੀਟਰ। ਇਹਨੂੰ ਸੈਂਟੀਮੀਟਰਾਂ 'ਚ ਬਦਲ ਲਓ, 100 ਨਾਲ ਗੁਣਾ ਕਰ ਦਾਂਗੇ ਤਾਂ ਇਹ ਬਣ ਜੂਗੀ 50 ਸੈਂਟੀਮੀਟਰ। ਤਾਂ ਆਨਸਰ 50 ਸੈਂਟੀਮੀਟਰ। ਤੁਹਾਨੂੰ ਇਹ ਵੀ ਕੁਐਸਚਨ ਆ ਸਕਦਾ ਕਿ ਜਿਹੜਾ ਲੈਂਸ ਆ ਉਸ ਦੀ ਸ਼ਕਤੀ ਦੀ ਇਕਾਈ ਕੀ ਹੁੰਦੀ ਹੈ, SI ਇਕਾਈ, ਤਾਂ ਉਹ ਡਾਇਓਪਟਰ ਹੁੰਦੀ, ਇਹ ਵੀ ਯਾਦ ਰੱਖ ਲੈਣਾ। ਪਰਾਗ ਕੋਸ਼ ਕਿਸ ਵਿੱਚ ਹੁੰਦਾ ਹੈ? ਪਰਾਗ ਕੋਸ਼ ਆਪਾਂ ਦੱਸਣਾ ਕਿਸ ਵਿੱਚ ਹੁੰਦਾ, ਤਾਂ ਪਰਾਗ ਕਣ। ਇੱਥੇ ਜਿਹੜਾ ਕੁਐਸਚਨ ਮੈਨੂੰ ਲੱਗਦਾ ਗਲਤ ਫਰੇਮ ਹੋਇਆ, ਪਰਾਗ ਕੋਸ਼ ਵਿੱਚ ਕੀ ਹੁੰਦਾ ਇਹ ਪੁੱਛਣਾ ਸੀ। ਪਰਾਗ ਕੋਸ਼ ਦੇ ਵਿੱਚ ਕੀ ਹੁੰਦਾ? ਪਰਾਗ ਕਣ ਹੁੰਦੇ ਆ। ਤੇ ਜਿਹੜਾ ਪਰਾਗ ਕੋਸ਼ ਹੈ ਇਹ ਆਪ ਕਿੱਥੇ ਹੁੰਦਾ? ਆਪ ਇਹ ਪੁੰਕੇਸਰ ਦੇ ਸਿਰ ਜਿਹੜਾ ਹੁੰਦਾ ਆ ਉਸ ਦੇ ਉੱਪਰ ਹੁੰਦਾ, ਐਵੇਂ ਕਰਕੇ ਇੱਥੇ ਪਰਾਗ ਕੋਸ਼ ਹੁੰਦਾ ਆ।
ਅਗਲਾ ਹੈ ਸਾਡੇ ਕੋਲ ਇਥੀਨ ਦਾ ਅਣਵੀ ਫਾਰਮੂਲਾ ਕੀ ਹੈ? ਇਥੀਨ ਜਿਹੜੀ ਹੈਗੀ ਹੈ ਅਲਕੀਨ ਹੁੰਦੀ ਹੈ। ਇਸ ਦਾ ਅਣਵੀ ਫਾਰਮੂਲਾ ਕੀ ਆ? C2H4। ਅੱਛਾ, ਠੀਕ ਹੈ। ਆਹ ਤਾਂ ਜਿਹੜਾ ਹੈਗਾ ਇਥਾਈਨ ਹੋ ਜਾਊਗਾ, ਇਥਾਈਨ, ਤੇ ਜਿਹੜਾ ਇਹ ਹੈਗਾ ਆ ਇਹ ਇਥੇਨ ਹੁੰਦਾ ਹੈਗਾ, ਠੀਕ ਹੈ। ਤਾਂ ਇਥੀਨ ਕਿਹੜਾ ਇਹਦੇ ਵਿੱਚੋਂ? ਇਹ ਵਾਲਾ, ਜਿਨ੍ਹਾਂ ਦੇ ਵਿੱਚ ਕੀ ਹੁੰਦੇ ਆ? ਦੋਹਰੇ ਬੰਧਨ ਹੁੰਦੇ ਆ। ਇਹਨਾਂ ਦੇ ਵਿੱਚ ਦੋਹਰੇ ਬੰਧਨ ਹੁੰਦੇ ਆ, ਇਹਦੇ ਵਿੱਚ ਤੀਰੇ ਹੁੰਦੇ ਆ, ਇਹਦੇ ਵਿੱਚ ਕੀ ਹੁੰਦੇ ਆ? ਇਕਹਿਰੇ, ਠੀਕ ਹੈ। ਮਨੁੱਖ ਵਿੱਚ ਲਿੰਗ ਗੁਣ ਸੂਤਰ ਕਿੰਨੇ ਹੁੰਦੇ? ਲਿੰਗ ਗੁਣ ਸੂਤਰ ਕਿੰਨੇ ਹੁੰਦੇ ਆ ਮਨੁੱਖ ਦੇ ਵਿੱਚ? ਦੋ, ਜਿਹੜੇ X ਤੇ Y ਹੁੰਦੇ ਆ, ਠੀਕ ਹੈ। ਤੇ ਅਲਿੰਗੀ ਗੁਣ ਸੂਤਰ ਜੇ ਪੁੱਛਣ ਤਾਂ ਉਹ 44 ਹੁੰਦੇ ਨੇ। ਅਲਿੰਗੀ ਜੇ ਜੋੜੇ ਪੁੱਛ ਲੈਣ ਤਾਂ ਜੋੜੇ 22 ਹੁੰਦੇ ਆ, ਤੇ ਜੇ ਕੁੱਲ ਪੁੱਛ ਲੈਣ ਤਾਂ ਕੁੱਲ ਗੁਣ ਸੂਤਰ 23 ਜੋੜੇ ਹੁੰਦੇ ਆ, 23 ਜੋੜੇ, ਤੇ ਜੇ ਕੁੱਲ ਪੁੱਛਣ ਤਾਂ 46, ਠੀਕ ਹੈ। ਇਹ ਸਾਰੇ ਇੱਥੋਂ ਕੁਐਸਚਨ ਤੁਹਾਡੇ ਕਲੀਅਰ ਹੋ ਜਾਣਗੇ। ਫਿਰ ਹੈ ਬਡਿੰਗ। ਬਡਿੰਗ ਇੱਕ ਪ੍ਰਜਨਨ ਦਾ ਇੱਕ ਢੰਗ ਹੈ, ਇਹ ਕਿਹਦੇ ਵਿੱਚ ਹੁੰਦੀ ਆ? ਹਾਈਡਰਾ ਦੇ ਵਿੱਚ। ਉਸ ਤੋਂ ਬਾਅਦ ਹੈ ਪੌਦਾ ਹਾਰਮੋਨ ਕਿਹੜਾ? ਤਾਂ ਇਹਨਾਂ ਵਿੱਚ ਦੇਖੋ ਇਨਸੂਲਿਨ, ਥਾਇਰੋਕਸਿਨ, ਐਸਟ੍ਰੋਜਨ, ਇਹ ਤਾਂ ਜੀਵਾਂ ਦੇ ਵਿੱਚ ਹੁੰਦੇ। ਪੌਦਾ ਹਾਰਮੋਨ ਕਿਹੜਾ ਆ? ਸਾਈਟੋਕਾਈਨਿਨ। ਉਸ ਤੋਂ ਬਾਅਦ ਹਰੇ ਪੌਦਿਆਂ ਵਿੱਚ ਪੋਸ਼ਣ ਕਿਹੜਾ ਹੁੰਦਾ? ਹਰੇ ਪੌਦੇ ਆਪਣਾ ਭੋਜਨ ਆਪ ਬਣਾਉਂਦੇ ਆ, ਆਪ ਤਿਆਰ ਕਰਦੇ ਆ ਭੋਜਨ ਨੂੰ ਉਹ, ਤਾਂ ਉਹਨਾਂ ਵਿੱਚ ਫਿਰ ਕਿਹੜਾ ਪੋਸ਼ਣ ਹੁੰਦਾ ਹੈਗਾ? ਸਵੈ ਪੋਸ਼ੀ ਪੋਸ਼ਣ ਹੁੰਦਾ। ਪਰਪੋਸ਼ੀ ਤਾਂ ਜਿਵੇਂ ਮਨੁੱਖ ਹੈ, ਆਪਾਂ ਆਪਦਾ ਭੋਜਨ ਪੌਦਿਆਂ ਜੰਤੂਆਂ ਤੋਂ ਲੈਂਦੇ ਆ, ਪੌਦੇ ਤੇ ਜੰਤੂਆਂ ਤੋਂ, ਠੀਕ ਹੈ। ਤਾਂ ਇਹ ਕੀ ਹੈਗਾ? ਪਰਪੋਸ਼ੀ ਹੈ, ਜਿਹੜਾ ਦੂਜਿਆਂ ਤੋਂ ਭੋਜਨ ਲੈਣਾ, ਪਰਾਏ ਤੋਂ। ਮਿਰਤਪੋਸ਼ੀ ਜਿਹੜੇ ਮਰਿਆਂ ਨੂੰ ਖਾਂਦੇ ਉਹ ਮਿਰਤਪੋਸ਼ੀ ਹੁੰਦੇ ਆ। ਅੱਗੇ ਹੈ ਮਨੁੱਖ ਵਿੱਚ ਗੁਰਦੇ ਕਿਸ ਤੰਤਰ ਦਾ ਭਾਗ ਹਨ? ਜਿਹੜੇ ਗੁਰਦੇ ਆ ਉਹ ਕਿਹਦਾ ਭਾਗ ਹੈ? ਮਲ ਤਿਆਗ ਦਾ, ਠੀਕ ਹੈ। ਮੂਤਰ ਵਿਸਰਜਨ ਹੁੰਦਾ ਨਾ, ਮੂਤਰ ਨੂੰ ਪਿਸ਼ਾਬ ਨੂੰ ਬਾਹਰ ਕੱਢਣ ਵਿੱਚ ਸਹਾਇਤਾ ਕਰਦੇ ਆ ਇਹ, ਫਿਲਟਰ ਕਰਦੇ ਖੂਨ ਨੂੰ, ਤਾਂ ਇਹ ਮਲ ਤਿਆਗ ਦਾ ਜਿਹੜਾ ਹੈਗਾ ਹਿੱਸਾ ਨੇ। ਰਸੋਈ ਵਿੱਚ ਲੋਹੇ ਦੀ ਕੜਾਹੀ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਕਿਹੜੀ ਵਿਧੀ ਅਪਣਾਵਾਂਗੇ? ਹੁਣ ਕੜਾਹੀ ਦੇ ਵਿੱਚ ਤਾਂ ਆਪਾਂ ਖਾਣਾ ਵੀ ਬਣਾਉਣਾ, ਉਹਨੂੰ ਗਰੀਸ ਤਾਂ ਲਾ ਨਹੀਂ ਸਕਦੇ, ਨਾ ਪੇਂਟ ਕਰ ਸਕਦੇ ਹਾਂ, ਇਹ ਤਾਂ ਗਰਮ ਹੋ ਕੇ ਖਰਾਬ ਹੋ ਜਾਏਗਾ, ਉਤਰ ਜਾਏਗਾ। ਤਾਂ ਉਸ ਦੇ ਵਿੱਚ ਆਪਾਂ ਕੀ ਕਰਨਾ? ਜ਼ਿੰਕ ਦੀ ਪਰਤ ਚੜਾਉਣੀ ਆ, ਠੀਕ ਹੈ। ਇਹ ਸਾਰਾ ਇਸ ਦੇ ਵਿੱਚ ਸਹੀ ਆਏਗਾ। ਅੱਗੇ ਹੈ ਬਦਹਜ਼ਮੀ ਦੀ ਸ਼ਿਕਾਇਤ ਲੈ ਕੇ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਕਿਹੜੀ ਦਵਾਈ ਦਿੰਦਾ ਹੈ? ਤਾਂ ਡਾਕਟਰ ਸਾਨੂੰ ਕੀ ਦਿੰਦਾ? ਐਂਟ ਐਸਿਡ। ਜਿਹੜਾ ਆਪਾਂ ਇਨੋ ਵਗੈਰਾ ਲੈ ਕੇ ਆਉਂਦੇ ਆ, ਉਹ ਕੀ ਹੁੰਦੀ ਹੈ? ਐਂਟ ਐਸਿਡ ਹੁੰਦੀ ਆ। ਅੱਗੇ ਹੈ ਉਸ ਘੋਲ ਦਾ ਪੀਐਚ ਕੀ ਹੋਏਗਾ ਜਿਹੜਾ ਲਾਲ ਨੂੰ ਨੀਲਾ ਕਰਦਾ? ਲਾਲ ਨੂੰ ਨੀਲਾ ਕੌਣ ਕਰਦਾ ਹੁੰਦਾ? ਖਾਰ। ਤੇ ਜਿਹੜੇ ਖਾਰ ਹੈ ਇਹਨਾਂ ਦੀ ਜਿਹੜੀ ਪੀਐਚ ਹੈ ਉਹ ਕੀ ਹੁੰਦੀ ਹੈ? 7 ਤੋਂ ਜ਼ਿਆਦਾ, 7 ਤੋਂ ਜ਼ਿਆਦਾ। ਤੇ 7 ਤੋਂ ਜ਼ਿਆਦਾ ਇਹਦੇ ਵਿੱਚ ਕੌਣ ਹੈ? 10। ਜਿਹੜੇ ਆ ਤਿੰਨ ਦਿੱਤੇ ਨੇ ਇਹ ਕੌਣ ਨੇ? ਤੇਜ਼ਾਬ ਨੇ। ਤੇਜ਼ਾਬ ਦੀ ਜਿਹੜੀ ਪੀਐਚ ਹੈ ਉਹ ਕੀ ਹੁੰਦੀ ਆ? 7 ਤੋਂ ਘੱਟ। ਤੇਜ਼ਾਬ ਦੀ ਪੀਐਚ 7 ਤੋਂ ਘੱਟ ਹੁੰਦੀ ਹੈ, ਇਹ ਤੁਸੀਂ ਯਾਦ ਰੱਖਣਾ। ਖਾਰ ਦੀ 7 ਤੋਂ ਜ਼ਿਆਦਾ ਹੁੰਦੀ ਹੈ ਪੀਐਚ ਤੇ ਤੇਜ਼ਾਬ ਦੀ ਘੱਟ ਹੁੰਦੀ ਹੈ। ਮੈਗਨੀਸ਼ੀਅਮ ਰਿਬਨ ਬਲਨ ਤੋਂ ਬਾਅਦ ਪਾਊਡਰ ਦਾ ਰੰਗ ਕਿਵੇਂ ਦਾ ਹੁੰਦਾ ਹੈ? ਤਾਂ ਤੁਸੀਂ ਇਹ ਕਿਰਿਆ ਕਰਕੇ ਦੇਖੀ ਹੋਣੀ, ਮੈਗਨੀਸ਼ੀਅਮ ਰਿਬਨ ਨੂੰ ਜਦੋਂ ਆਪਾਂ ਜਲਾਉਂਦੇ ਆ ਤਾਂ ਤੇਜ਼ ਰੋਸ਼ਨੀ ਨਾਲ ਬਲਦਾ ਤੇ ਬਾਅਦ ਵਿੱਚ ਜਿਹੜੀ ਸੁਆਹ ਬਚਦੀ ਉਹ ਕੀ ਹੁੰਦੀ ਹੈ? ਚਿੱਟੇ ਰੰਗ ਦੀ।
ਸਧਾਰਨ ਅੱਖ ਦਾ ਦੂਰ ਬਿੰਦੂ ਕੀ ਹੁੰਦਾ ਹੈ? ਜਿਹੜਾ ਦੂਰ ਬਿੰਦੂ ਸਧਾਰਨ ਅੱਖ ਦਾ, ਉਹ ਕੀ ਹੁੰਦਾ? ਅਨੰਤ, ਮਤਲਬ ਕਿ ਦੂਰ ਪਈ ਵਸਤੂ ਵੀ ਆਪਾਂ ਦੇਖ ਸਕਦੇ ਹਾਂ। ਤੇ ਜੇ ਨਿਕਟ ਬਿੰਦੂ ਪੁੱਛ ਲੈਣ, ਨਿਕਟ ਬਿੰਦੂ, ਤਾਂ ਨਿਕਟ ਬਿੰਦੂ ਕੀ ਹੁੰਦਾ? 25 ਸੈਂਟੀਮੀਟਰ ਤੇ ਹੁੰਦਾ। ਅੱਗੇ ਹੈ ਬਿਜਲੀ ਸ਼ਕਤੀ, ਪਾਵਰ ਜਿਹੜੀ, ਉਸ ਦਾ ਮਾਤਰਕ ਕੀ ਹੁੰਦਾ? ਇਹ ਹੁੰਦਾ ਵਾਟ। ਅਗਲਾ ਹੈ ਸਮਾਨ ਚੁੰਬਕੀ ਧਰੁਵ ਦਾ ਆਪਸ ਵਿੱਚ ਕੀ ਸੰਬੰਧ ਹੈ? ਸਮਾਨ ਜਿਹੜੇ ਧਰੁਵ ਹੈ, ਜਿਵੇਂ ਨਾਰਥ ਤੇ ਨਾਰਥ, ਇਹ ਇੱਕ ਦੂਜੇ ਨੂੰ ਕੀ ਕਰਦੇ ਆ? ਪਰਾਂ ਨੂੰ ਧੱਕਦੇ ਆ, ਅਪਕਰਸ਼ਿਤ ਕਰਦੇ ਆ, ਰਿਪੈਲ ਕਰਦੇ ਆ। ਤੇ ਜੇ ਉਲਟ ਧਰੁਵ ਹੋਣਗੇ ਚੁੰਬਕ ਦੇ, ਉਹ ਕੀ ਕਰਦੇ ਆ? ਇੱਕ ਦੂਜੇ ਨੂੰ ਆਪਦੇ ਵੱਲ ਖਿੱਚਦੇ ਹੈਗੇ। ਤਾਂ ਅਪਕਰਸ਼ਣ ਮਤਲਬ ਪਰੇ ਨੂੰ ਧਕੇਲਣਾ, ਇਹ ਸਮਾਨ ਚੁੰਬਕੀ ਧਰੁਵਾਂ ਦਾ ਸੰਬੰਧ ਹੁੰਦਾ ਹੈ। ਚੁੰਬਕੀ ਸੂਈ ਹਮੇਸ਼ਾ ਕਿਸ ਦਿਸ਼ਾ ਵਿੱਚ ਠਹਿਰਦੀ ਹੈ? ਤੇ ਚੁੰਬਕੀ ਸੂਈ ਉੱਤੇ ਜਿਹੜਾ ਲਾਲ ਨਿਸ਼ਾਨ ਲੱਗਿਆ ਹੁੰਦਾ, ਉਹ ਹਮੇਸ਼ਾ ਕਿਹੜੀ ਦਿਸ਼ਾ ਵਿੱਚ ਠਹਿਰਦਾ ਹੁੰਦਾ? ਉੱਤਰ ਦਿਸ਼ਾ ਵਿੱਚ ਠਹਿਰਦਾ ਹੁੰਦਾ ਹੈ। ਉਸ ਤੋਂ ਬਾਅਦ ਖਾਲੀ ਥਾਵਾਂ ਨੇ। ਪੌਦਿਆਂ ਵਿੱਚ ਜਾਈਲਮ ਕਾਹਦੇ ਲਈ ਜ਼ਿੰਮੇਵਾਰ ਹੁੰਦਾ? ਜਾਈਲਮ ਜਿਹੜਾ ਹੈਗਾ ਜ਼ਮੀਨ ਦੇ ਵਿੱਚੋਂ, ਜ਼ਮੀਨ ਤੋਂ ਜਿਹੜਾ ਪਾਣੀ ਤੇ ਖਣਿਜ ਆ ਉਹਨਾਂ ਨੂੰ ਚੂਸ ਕੇ ਤੇ ਪੌਦੇ ਦੇ ਜਿਹੜੇ ਭਾਗ ਨੇ ਬਾਕੀ ਉਹਨਾਂ ਤੱਕ ਲੈ ਕੇ ਜਾਂਦਾ, ਤੇ ਪੱਤਿਆਂ ਵਿੱਚ ਭੋਜਨ ਬਣਨਾ ਹੁੰਦਾ, ਉੱਥੋਂ ਤੱਕ ਇਹ ਇਹਨਾਂ ਨੂੰ ਪਹੁੰਚਾਉਂਦਾ ਗਾ। ਤੇ ਜਿਹੜਾ ਫਲੋਇਮ ਹੁੰਦਾ, ਉਹ ਜਿਹੜਾ ਪੱਤਿਆਂ ਦੇ ਵਿੱਚ ਭੋਜਨ ਬਣ ਗਿਆ, ਉਹ ਭੋਜਨ ਦੇ ਪਰਿਵਹਨ ਵਾਸਤੇ ਜਿਹੜਾ ਹੈਗਾ ਜ਼ਰੂਰੀ ਹੁੰਦਾ ਗਾ। ਤਾਂ ਇਹ ਦੋਨੇ ਯਾਦ ਰੱਖਣੇ ਨੇ, ਜਾਈਲਮ ਤੇ ਫਲੋਇਮ। ਧਾਤੂ ਨੂੰ ਪਤਲੀ ਤਾਰ ਦੇ ਰੂਪ 'ਚ ਖਿੱਚਣ ਦੀ ਯੋਗਤਾ ਨੂੰ ਕੀ ਕਹਿੰਦੇ ਆ? ਧਾਤ ਤੋਂ ਤਾਰਾਂ ਬਣਦੀਆਂ ਤੇ ਇਸ ਨੂੰ ਆਪਾਂ ਕੀ ਬੋਲਦੇ ਹਾਂ? ਖਿਚੀਨ ਯੋਗਤਾ। ਜੇ ਪੁੱਛ ਲੈਣ ਚਾਦਰਾਂ ਬਣਦੀਆਂ, ਤਾਂ ਉਹਦੇ ਵਿੱਚ ਕੀ ਆਏਗਾ? ਕੁਟੀਨ ਯੋਗਤਾ। ਠੀਕ ਹੈ। ਬੁਝੇ ਹੋਏ ਚੂਨੇ ਦਾ ਰਸਾਇਣਿਕ ਸੂਤਰ ਕੀ ਹੈ? ਤਾਂ ਇਹ ਹੈ ਕੈਲਸ਼ੀਅਮ ਆਕਸਾਈਡ, CaO। ਠੀਕ ਹੈ, C ਵੱਡੀ, A O ਵੀ ਵੱਡੀ, CaO, ਇਹ ਬੁਝੇ ਹੋਏ ਜਿਹੜਾ ਚੂਨਾ ਉਸ ਦਾ ਰਸਾਇਣਿਕ ਸੂਤਰ ਹੈ। ਸਹੀ ਗਲਤ ਹੈ। ਦੋ ਨਾੜੀ ਸੈੱਲਾਂ ਦੇ ਵਿਚਕਾਰਲੀ ਥਾਂ ਨੂੰ ਸਾਈਨੈਪਸ ਕਹਿੰਦੇ ਹਨ, ਸਹੀ ਹੈ। ਆਭਾਸੀ ਪ੍ਰਤੀਬਿੰਬ ਦਰਪਣ ਦੇ ਪਿੱਛੇ ਬਣਦਾ ਹੈ, ਇਹ ਵੀ ਸਹੀ ਹੈ। ਠੀਕ ਹੈ, ਆਭਾਸੀ ਪ੍ਰਤੀਬਿੰਬ ਉਹ ਹੁੰਦਾ ਜਿਹਨੂੰ ਆਪਾਂ ਪਰਦੇ ਤੇ ਨਹੀਂ ਲਿਆ ਸਕਦੇ, ਸਕਰੀਨ ਤੇ ਨਹੀਂ ਲਿਆ ਸਕਦੇ ਆਪਾਂ ਇਸ ਨੂੰ, ਤਾਂ ਉਹ ਆਭਾਸੀ ਪ੍ਰਤੀਬਿੰਬ ਹੁੰਦਾ। ਉਸ ਤੋਂ ਬਾਅਦ ਦੋ ਅੰਕ ਵਾਲੇ ਪ੍ਰਸ਼ਨ ਨੇ। ਦਿਮਾਗ ਦਾ ਕਿਹੜਾ ਭਾਗ ਸਰੀਰ ਦੀ ਸਥਿਤੀ ਤੇ ਸੰਤੁਲਨ ਬਣਾਈ ਰੱਖਦਾ ਹੈ? ਆਪਾਂ ਭਾਗ ਦੱਸਣਾ, ਤਾਂ ਇਹ ਦਿਮਾਗ ਦਾ ਪਿਛਲਾ ਭਾਗ ਹੁੰਦਾ ਜਿਹਨੂੰ ਅਸੀਂ ਸੈਰੀਬੈਲਮ ਬੋਲਦੇ ਹਾਂ। ਠੀਕ ਹੈ, ਇਹ ਜਿਹੜਾ ਸਾਡੇ ਸਰੀਰ ਦੀ ਸਥਿਤੀ ਤੇ ਸੰਤੁਲਨ ਬਣਾਈ ਰੱਖਣ ਦੇ ਵਿੱਚ ਸਹਾਇਕ ਹੁੰਦਾ ਗਾ। ਉਸ ਤੋਂ ਬਾਅਦ ਹੈ ਭੋਜਨ ਦੇ ਪਾਚਨ ਵਿੱਚ ਲਾਰ ਦੀ ਕੀ ਮਹੱਤਤਾ ਹੈ? ਹੁਣ ਸਾਡੇ ਮੂੰਹ ਦੇ ਵਿੱਚ ਲਾਰ ਬਣਦੀ ਹੈ, ਉਸ ਲਾਰ ਦੇ ਵਿੱਚ ਕੀ ਆ? ਅਮਾਈਲੇਜ਼ ਨਾਂ ਦਾ ਇੱਕ ਐਂਜ਼ਾਈਮ ਹੁੰਦਾ ਜਿਹੜਾ ਸਟਾਰਚ ਨੂੰ, ਸਟਾਰਚ ਮਤਲਬ ਜਿਵੇਂ ਆਪਾਂ ਰੋਟੀ ਖਾਧੀ ਆ, ਬ੍ਰੈਡ ਖਾਧਾ ਆ, ਇਹ ਸਟਾਰਚ ਹੁੰਦੇ ਆ, ਇਹਨਾਂ ਨੂੰ ਉਹ ਕਾਹਦੇ 'ਚ ਬਦਲ ਦਿੰਦਾ? ਸ਼ੂਗਰ ਦੇ ਵਿੱਚ। ਠੀਕ ਹੈ, ਪਹਿਲੀ ਮਹੱਤਤਾ ਇਹਦੀ ਇਹ ਹੋ ਗਈ। ਦੂਸਰਾ, ਜਿਹੜੀ ਲਾਰ ਆ ਇਹ ਸਾਡੇ ਮੂੰਹ ਨੂੰ ਸਾਫ਼ ਰੱਖਦੀ ਆ, ਚਿਕਨਾਈ ਪੈਦਾ ਕਰਦੀ ਆ ਮੂੰਹ ਦੇ ਵਿੱਚ ਕਿ ਜਿਹੜੀ ਰਗੜ ਆ ਉਹ ਘਟੇ। ਰਗੜ ਘੱਟ ਹੋਊਗੀ ਤਾਂ ਸਾਡਾ ਮੂੰਹ ਜਿਹੜਾ ਹੈਗਾ ਉਹ ਛਿੱਲਣ ਤੋਂ ਬਚਿਆ ਰਹੇਗਾ। ਫਿਰ ਜਿਹੜੀ ਲਾਰ ਆ ਭੋਜਨ ਨੂੰ ਚੀਕਣਾ ਬਣਾਉਂਦੀ ਹੈ ਤੇ ਮੁਲਾਇਮ ਬਣਾਉਂਦੀ ਆ। ਠੀਕ ਹੈ, ਤੇ ਉਸ ਨੂੰ ਅੱਗੇ ਜਿਹੜਾ ਨਿਗਲਣਾ ਉਹ ਕੀ ਹੋ ਜਾਂਦਾ? ਸੌਖਾ ਹੋ ਜਾਂਦਾ। ਇਹ ਜਿਹੜੀ ਲਾਰ ਦੀ ਮਹੱਤਤਾ, ਇਹਨੂੰ ਤੁਸੀਂ ਪੜ੍ਹ ਲੈਣਾ ਚੰਗੀ ਤਰ੍ਹਾਂ।
ਅੱਗੇ ਹੈ ਫਲੋਰੀਨ ਲਈ ਇਲੈਕਟ੍ਰੋਨ ਬਿੰਦੂ ਰਚਨਾ ਬਣਾਓ। ਇਹ F2 ਵਾਸਤੇ ਬਣਾਉਣੀ ਸੀ। ਫਲੋਰੀਨ ਜਿਹੜਾ ਹੈਗਾ ਉਸ ਦੇ ਕੋਲ ਕਿੰਨੇ ਇਲੈਕਟ੍ਰੋਨ ਹੁੰਦੇ ਆ? 9। ਤਾਂ ਉਹਦੀ ਕਨਫੀਗਰੇਸ਼ਨ ਜਦੋਂ ਆਪਾਂ ਲਿਖਦੇ ਹਾਂ 2 7। ਇੱਕ ਫਲੋਰੀਨ ਵਾਸਤੇ ਕੀ ਬਣਦਾ? ਫਲੋਰੀਨ ਜਿਹੜਾ ਹੈਗਾ ਉਸਦੇ 7 ਇਲੈਕਟ੍ਰੋਨ ਹੁੰਦੇ ਹੈਗੇ। ਦੋ ਤਾਂ ਜਿਹੜੇ ਆ ਭਰਿਆ ਹੋਇਆ ਸ਼ੈੱਲ ਹੁੰਦਾ, ਇਹਨੂੰ ਆਪਾਂ ਦਿਖਾਉਂਦੇ ਨਹੀਂ ਹੁੰਦੇ, ਬਾਹਰਲੀ ਦਿਖਾਉਂਦੇ ਹੁੰਦੇ 7। ਤਾਂ ਜੇ ਆਪਾਂ F2 ਨੂੰ ਬਣਾਉਣਾ ਹੈਗਾ ਤਾਂ ਇਹ ਕੀ ਬਣ ਜਾਊਗਾ? ਇਹ ਵੀ F, ਇਹ ਵੀ F। ਜਿਹੜੇ ਦੋ ਦੋ ਹੈਗੇ ਨੇ ਇਲੈਕਟ੍ਰੋਨ ਉਹ ਤਾਂ ਐਵੇਂ ਪਏ ਰਹਿਣਗੇ, ਇੱਕ ਇੱਥੇ ਪਿਆ, ਇਹਦੇ 'ਚ ਵੀ 1 2 3 4 5 6 7 ਲੱਗ ਗਏ। ਜਿਹੜੇ ਆਹ ਦੋਨੇ ਹੈਗੇ ਨੇ ਆਪਸ ਵਿੱਚ ਕੀ ਬਣਾ ਲੈਣਗੇ? ਬੰਧਨ ਬਣਾ ਲੈਣਗੇ, ਠੀਕ ਹੈ। ਤਾਂ ਇਹਨਾਂ ਦਾ ਐਵੇਂ ਕਰਕੇ ਜਿਹੜਾ ਹੈਗਾ ਦੋਨਾਂ ਦਾ ਆਕਟੇਟ ਕੀ ਹੋ ਜਾਣਾ ਪੂਰਾ। ਇਸ ਨੂੰ ਆਪਾਂ ਐਵੇਂ ਵੀ ਦਿਖਾ ਸਕਦੇ ਹਾਂ ਫਿਰ, ਤਾਂ ਇੱਦਾਂ ਬਣ ਜਾਊਗਾ, ਠੀਕ ਹੈ। ਚਾਹੇ ਐਵੇਂ ਦਿਖਾ ਦਿਓ, ਚਾਹੇ ਐਵੇਂ ਦਿਖਾ ਦਿਓ, ਦੋਨਾਂ ਨਾਲ ਹੀ ਆਪਾਂ ਜਿਹੜਾ ਹੈਗਾ F2 ਨੂੰ ਦਿਖਾ ਸਕਦੇ ਹਾਂ। ਉਸ ਤੋਂ ਬਾਅਦ ਕਸ਼ੀਦਤ ਪਾਣੀ ਜਿਹੜਾ ਹੈਗਾ ਬਿਜਲੀ ਦਾ ਚਾਲਕ ਨਹੀਂ ਹੁੰਦਾ, ਜਦੋਂ ਕਿ ਮੀਂਹ ਦਾ ਪਾਣੀ ਹੁੰਦਾ ਹੈ। ਕਿਉਂ? ਕਿਉਂਕਿ ਜਿਹੜਾ ਕਸ਼ੀਦਤ ਪਾਣੀ ਆ ਉਹਦੇ ਵਿੱਚ ਇੱਕ ਤਾਂ ਘੁਲੀ ਹੋਈ ਆਕਸੀਜਨ ਨਹੀਂ ਹੁੰਦੀ, ਠੀਕ ਹੈ, ਘੁਲੀ ਹੋਈ ਜਿਹੜੀ ਆਕਸੀਜਨ ਉਹ ਨਹੀਂ ਹੁੰਦੀ। ਦੂਸਰਾ ਉਸ ਦੇ ਵਿੱਚ ਅਸ਼ੁੱਧੀਆਂ ਨਹੀਂ ਹੁੰਦੀਆਂ, ਤੇ ਮੀਂਹ ਦਾ ਪਾਣੀ ਜਿਹੜਾ ਹੈਗਾ ਉਸ ਦੇ ਵਿੱਚ ਘੁਲੀਆਂ ਹੋਈਆਂ ਅਸ਼ੁੱਧੀਆਂ ਹੁੰਦੀਆਂ, ਲੂਣ ਹੁੰਦੇ ਨੇ ਜਿਹੜੇ ਬਿਜਲੀ ਦਾ ਚਾਲਕ ਬਣਾਉਂਦੇ ਆ ਉਹਨੂੰ, ਤੇ ਬਿਜਲੀ ਧਾਰਾ ਦੇ ਪ੍ਰਵਾਹ ਵਾਸਤੇ ਜ਼ਰੂਰੀ ਹੁੰਦੇ ਆ। ਉਸ ਤੋਂ ਬਾਅਦ ਹੈ ਰਸਾਇਣਿਕ ਜਿਹੜੀਆਂ ਕਿਰਿਆਵਾਂ, ਇਹਨਾਂ ਨੂੰ ਸੰਤੁਲਿਤ ਕਰਨਾ ਆਪਾਂ। ਹਾਈਡਰੋਜਨ ਹੁੰਦੀ ਆ H2, chlorine ਹੁੰਦੀ ਆ Cl2, hydrogen chloride ਹੁੰਦਾ HCl। ਹੁਣ ਆਪਾਂ ਦੋਨੇ ਪਾਸੇ ਬਰਾਬਰ ਕਰਨੇ ਆ, ਤਾਂ ਬਰਾਬਰ ਕਿਵੇਂ ਕਰਾਂਗੇ ਆਪਾਂ? ਇੱਧਰ 2 ਹਾਈਡਰੋਜਨ ਹੈ, 2 ਕਲੋਰੀਨ ਹੈ, ਇੱਧਰ ਇੱਕ ਹੀ ਹਾਈਡਰੋਜਨ, ਇੱਕ ਹੀ ਕਲੋਰੀਨ ਹੈ, ਤਾਂ ਆਪਾਂ 2 ਨਾਲ ਗੁਣਾ ਕਰ ਦਾਂਗੇ ਤਾਂ ਇਹ ਕੀ ਹੋ ਜਾਊਗਾ? ਸੰਤੁਲਿਤ। ਉਵੇਂ ਇਹਦੇ ਵਿੱਚ ਆ, ਇਹ ਸੋਡੀਅਮ ਹੈ, ਪਾਣੀ ਇਹ ਹੁੰਦਾ ਹੈ, ਸੋਡੀਅਮ ਹਾਈਡਰੋਕਸਾਈਡ NaOH ਹੁੰਦਾ ਹੈ ਤੇ ਹਾਈਡਰੋਜਨ H2 ਹੁੰਦੀ ਹੈ। ਹੁਣ ਆਪਾਂ ਬੈਲੈਂਸ ਕਰਨਾ ਇਹਨਾਂ ਨੂੰ। ਸੋਡੀਅਮ 1 ਹੈ, 1 ਹੀ ਆ, ਇੱਧਰ ਹਾਈਡਰੋਜਨ 2 ਹੈ, ਇੱਧਰ ਹਾਈਡਰੋਜਨ ਵੱਧ ਹੈ, ਇੱਧਰ 2 ਤੇ 1 3 ਹਾਈਡਰੋਜਨ ਹੈ। ਆਕਸੀਜਨ ਦਾ ਬੈਲੈਂਸ ਹੀ ਪਰ ਹਾਈਡਰੋਜਨ ਬੈਲੈਂਸ ਨਹੀਂ। ਤਾਂ ਫਿਰ ਆਪਾਂ ਕੀ ਕਰਾਂਗੇ? ਇਹਨੂੰ 2 ਨਾਲ ਮਲਟੀਪਲਾਈ ਕਰਾਂਗੇ, 2 ਨਾਲ ਗੁਣਾ ਕਰਿਆ ਆਹ, ਤਾਂ ਆਕਸੀਜਨ 2 ਹੋ ਗਈ। ਆਕਸੀਜਨ 2 ਕਰਨ ਵਾਸਤੇ ਆਪਾਂ ਜਿਹੜਾ ਪਾਣੀ ਵਾਲਾ ਸੀ ਉਹਨੂੰ 2 ਨਾਲ ਗੁਣਾ ਕਰ ਦਾਂਗੇ। ਹੁਣ ਹਾਈਡਰੋਜਨ ਕਿੰਨੇ ਹੋ ਜਾਣਗੇ? 4। ਹਾਈਡਰੋਜਨ 4 ਹੋ ਗਈ, ਤਾਂ ਇਹ ਦੇਖੋ ਆਪਾਂ ਇੱਥੇ 2 ਨਾਲ ਗੁਣਾ ਕਰਿਆ, ਇੱਥੇ 2 ਨਾਲ ਗੁਣਾ ਕਰਿਆ, ਸੋਡੀਅਮ ਵੀ 2 ਹੋ ਗਏ, ਆਕਸੀਜਨ ਵੀ 2 ਹੋ ਗਈ, ਹਾਈਡਰੋਜਨ 2, ਹਾਈਡਰੋਜਨ ਇੱਥੇ ਪਏ ਆ, 2 ਇੱਥੇ ਪਏ, 4, ਸਾਰੇ ਪਾਸੇ ਕੀ ਹੋ ਗਏ? ਇਹ ਮਿਲ ਗਏ। ਉਸ ਤੋਂ ਬਾਅਦ ਗੁਰਦੇ ਦੇ ਮੁੱਖ ਕਾਰਜਾਂ ਨੂੰ ਲਿਖੋ। ਗੁਰਦਾ ਕੀ ਕਰਦਾ ਹੈ? ਗੁਰਦੇ ਦਾ ਮੁੱਖ ਕੰਮ ਕੀ ਹੈ? ਖੂਨ ਨੂੰ ਫਿਲਟਰ ਕਰਨਾ, ਠੀਕ ਹੈ। ਜਦੋਂ ਗੁਰਦੇ ਫੇਲ ਹੋ ਜਾਂਦੇ ਆ ਤਾਂ ਫਿਰ ਜਿਹੜਾ ਹੈਗਾ ਆ ਡਾਇਲਿਸਿਸ ਕਰਾਉਣਾ ਪੈਂਦਾ।
ਫਿਰ ਕੀ ਕਰਾਉਣਾ ਪੈਂਦਾ? ਡਾਇਲਸਿਸ। ਖੂਨ ਸਾਰਾ ਸਰੀਰ ਤੋਂ ਬਾਹਰ ਆਉਂਦਾ ਮਸ਼ੀਨ ਦੇ ਵਿੱਚ, ਮਸ਼ੀਨ ਫਿਲਟਰ ਕਰਕੇ ਉਸ ਖੂਨ ਨੂੰ ਦੁਬਾਰਾ ਸਰੀਰ ਦੇ ਅੰਦਰ ਭੇਜਦੀ ਆ ਤੇ ਇਹ ਬਹੁਤ ਹੀ ਭੈੜੀ ਬਿਮਾਰੀ ਹੈਗੀ, ਠੀਕ ਹੈ, ਗੁਰਦਿਆਂ ਦਾ ਫੇਲ ਹੋਣਾ। ਤਾਂ ਗੁਰਦੇ ਕੀ ਕਰਦੇ? ਖੂਨ ਨੂੰ ਫਿਲਟਰ ਕਰਦੇ ਆ, ਖੂਨ ਚੋਂ ਯੂਰੀਏ ਨੂੰ ਬਾਹਰ ਕੱਢਦੇ ਆ ਤੇ ਗੁਰਦੇ ਜਿਹੜੇ ਫਾਲਤੂ ਪਦਾਰਥਾਂ ਨੂੰ ਮੂਤਰ ਦੇ ਰੂਪ 'ਚ ਸਰੀਰ ਤੋਂ ਕੀ ਕਰਦੇ ਆ? ਬਾਹਰ ਕੱਢਦੇ ਆ। ਇਹ ਗੁਰਦਿਆਂ ਦਾ ਮੁੱਖ ਕੰਮ ਹੈ। ਅਗਲਾ ਹੈ, ਛੂਈ ਮੂਈ ਦੇ ਪੌਦੇ ਦੀ ਗਤੀ ਤੇ ਲੱਤ ਦੀ ਗਤੀ 'ਚ ਕੀ ਅੰਤਰ ਹੈ? ਹੁਣ ਛੂਈ ਮੂਈ ਦਾ ਜਿਹੜਾ ਪੌਦਾ ਹੈ, ਉਹਨੂੰ ਜਦੋਂ ਆਪਾਂ ਹੱਥ ਲਾਉਂਦੇ ਤਾਂ ਉਹ ਪੱਤਿਆਂ ਨੂੰ ਕੀ ਕਰ ਲੈਂਦਾ? ਇਕੱਠੇ ਕਰ ਲੈਂਦਾ, ਝੁਕਾ ਕੇ ਬੰਦ ਕਰਕੇ ਸੰਵੇਦਨਸ਼ੀਲਤਾ ਦੀ ਜਾਣਕਾਰੀ ਦਿੰਦਾ ਹੈ। ਇਹ ਕਾਹਦੇ ਕਰਕੇ ਹੁੰਦਾ? ਪੌਦਾ ਹਾਰਮੋਨ ਦੇ ਕਰਕੇ, ਠੀਕ ਹੈ। ਕਾਹਦੇ ਕਰਕੇ ਹੁੰਦਾ ਇਹ? ਪੌਦਾ ਹਾਰਮੋਨ ਦੇ ਕਰਕੇ। ਉਹ ਸੰਕੇਤ ਦਿੰਦਾ ਉਹਨੂੰ, ਛੂਈ ਮੂਈ ਦੇ ਪੌਦੇ ਨੂੰ, ਕਿ ਸੰਵੇਦਨਸ਼ੀਲਤਾ ਦੇ ਨਾਲ ਉਹਨਾਂ ਨੂੰ ਕੀ ਕਰ ਲਏ? ਬੰਦ ਕਰ ਲਏ। ਪਰ ਸਾਡੀਆਂ ਲੱਤਾਂ ਆਪਾਂ ਜਦੋਂ ਚਾਹਾਂਗੇ ਉਦੋਂ ਹੀ ਗਤੀ ਕਰਨਗੀਆਂ, ਤਾਂ ਇਹ ਕੀ ਆ? ਇੱਛਤ ਕਿਰਿਆ ਦੇ ਨਾਲ ਜਿਹੜਾ ਗਤੀ ਕਰਦੀਆਂ ਇਹ, ਜਿਨ੍ਹਾਂ ਨੂੰ ਕੌਣ ਕੰਟਰੋਲ ਕਰਦਾ? ਸਾਡਾ ਦਿਮਾਗ ਕੰਟਰੋਲ ਕਰਦਾ। ਦਿਮਾਗ ਦਾ ਜਿਹੜਾ ਪਿਛਲਾ ਹਿੱਸਾ ਆ, ਉਹ ਕੀ ਕਰਦਾ ਹੈਗਾ? ਇਹਨਾਂ ਨੂੰ ਕੰਟਰੋਲ ਕਰਦਾ। ਤਾਂ ਇਹ ਇਹਨਾਂ ਵਿੱਚ ਮੁੱਖ ਫਰਕ ਹੈ। ਅਗਲਾ ਹੈ, ਸਮਤਲ ਦਰਪਣ ਦੁਆਰਾ ਬਣਿਆ ਪੈਦਾ ਹੋਇਆ ਵਡਦਰਸ਼ਨ +1 ਹੈ। ਇਹਦਾ ਕੀ ਮਤਲਬ? ਵਡਦਰਸ਼ਨ ਕੀ ਹੁੰਦਾ ਹੈ? ਵਡਦਰਸ਼ਨ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਪ੍ਰਤੀਬਿੰਬ ਬਣਿਆ, ਪ੍ਰਤੀਬਿੰਬ ਦੀ ਉਚਾਈ ਕਿੰਨੀ ਆ ਬਟੇ ਜਿਹੜਾ ਵਸਤੂ ਆ ਉਸ ਦੀ ਉਚਾਈ ਕਿੰਨੀ ਆ। ਆ ਹੈਗਾ ਪ੍ਰਤੀਬਿੰਬ ਦੀ ਉਚਾਈ, ਠੀਕ ਹੈ, ਇਹ ਹੈਗੀ ਆ ਵਸਤੂ ਦੀ ਉਚਾਈ ਕਿੰਨੀ ਹੈ। ਤੇ ਜਦੋਂ ਪ੍ਰਤੀਬਿੰਬ ਵਡਦਰਸ਼ਨ 1 ਹੈ, ਇਹਦਾ ਮਤਲਬ ਕਿ ਦੋਨਾਂ ਦੀ ਜਿਹੜੀ ਉਚਾਈ ਆ ਉਹ ਕੀ ਆ? ਬਰਾਬਰ ਹੈ। ਇਹਦਾ ਮਤਲਬ ਹੈ ਵੀ ਵਸਤੂ ਦਾ ਪ੍ਰਤੀਬਿੰਬ ਉਸ ਦੇ ਆਕਾਰ ਦਾ ਹੀ ਬਣਦਾ ਹੈ। ਜਿੰਨਾ ਵਸਤੂ ਦਾ ਆਕਾਰ ਹੈ ਉਨੇ ਹੀ ਉਸ ਦਾ ਕੀ ਬਣੇਗਾ? ਪ੍ਰਤੀਬਿੰਬ। ਅੱਗੇ ਹੈ, ਵਿਸਥਾਪਨ ਕਿਰਿਆ ਦੀ ਪਰਿਭਾਸ਼ਾ ਤੇ ਉਦਾਹਰਣ ਦਿਓ। ਵਿਸਥਾਪਨ ਕਿਰਿਆ 'ਚ ਕੀ ਹੁੰਦਾ ਹੈ? ਇਹਦੇ ਵਿੱਚ ਜਿਹੜਾ ਇੱਕ ਤੱਤ ਹੈ ਦੂਜੇ ਤੱਤ ਨੂੰ ਕੀ ਕਰ ਦਿੰਦਾ? ਯੌਗਿਕ ਦੇ ਵਿੱਚੋਂ ਵਿਸਥਾਪਿਤ ਕਰ ਦਿੰਦਾ, ਮਤਲਬ ਬਾਹਰ ਕੱਢ ਦਿੰਦਾ। ਉਦਾਹਰਣ ਇਹਦੀ ਕੀ ਹੈ? ਇਹ ਲੋਹਾ ਹੈ, ਇਹਨੂੰ ਆਪਾਂ ਕਾਪਰ ਸਲਫੇਟ ਦੇ ਘੋਲ 'ਚ ਪਾਇਆ ਤਾਂ ਇਸ ਲੋਹੇ ਨੇ ਕਾਪਰ ਸਲਫੇਟ ਨੂੰ ਕੀ ਕਰ ਦੇਣਾ? ਬਾਹਰ ਕੱਢ ਦੇਣਾ, ਇੱਥੋਂ ਬਾਹਰ ਕੱਢ ਦੇਣਾ, ਇਹਦੀ ਜਗ੍ਹਾ ਆਪ ਲੈ ਲੈਣੀ ਆ। ਇਹ ਕਾਪਰ ਬਾਹਰ ਨਿਕਲ ਗਿਆ, ਇਹ ਇਹਦੀ ਉਦਾਹਰਣ ਹੋ ਗਈ। ਇਹ ਕੱਲ੍ਹ ਆਪਾਂ Revision ਵਾਲੇ ਜਿਹੜੇ ਕਰੇ ਸੀਗੇ ਉਸ ਦੇ ਵਿੱਚ ਵੀ ਇਹ ਕਰੇ ਸੀ। ਉਸ ਤੋਂ ਬਾਅਦ ਪੋਸ਼ਣ ਦੀ ਪਰਿਭਾਸ਼ਾ ਦਿਓ ਤੇ ਇਹਦੀਆਂ ਤਿੰਨ ਵਿਧੀਆਂ ਕਿਹੜੀਆਂ। ਪੋਸ਼ਣ ਦਾ ਕੀ ਮਤਲਬ? ਪੋਸ਼ਣ ਦਾ ਮਤਲਬ ਹੈ ਭੋਜਨ ਨੂੰ ਗ੍ਰਹਿਣ ਕਰਨਾ ਤੇ ਇਸ ਦਾ ਸੋਖਣ ਕਰਨਾ। ਭੋਜਨ ਨੂੰ ਗ੍ਰਹਿਣ ਕਰਨਾ, ਇਸ ਦੀ ਵਰਤੋਂ ਕਰਨੀ, ਇਸ ਦਾ ਸੋਖਣ ਕਰਨਾ, ਠੀਕ ਹੈ, ਸਰੀਰ ਦੁਆਰਾ ਸੋਖਣ ਹੋਣਾ ਇਸ ਦਾ। ਇਹ ਸਾਰਾ ਜਿਹੜਾ ਹੈਗਾ ਆ ਪੋਸ਼ਣ ਦੀ ਪਰਿਭਾਸ਼ਾ ਹੁੰਦੀ। ਇਹਦੀਆਂ ਵਿਧੀਆਂ ਕੀ ਹੈ? ਮਤਲਬ ਪੋਸ਼ਣ ਕੀ ਹੁੰਦਾ? ਸਵੈ ਪੋਸ਼ੀ ਪੋਸ਼ਣ ਹੁੰਦਾ, ਪਰਪੋਸ਼ੀ ਪੋਸ਼ਣ ਹੁੰਦਾ, ਪ੍ਰਾਣੀਵਤ ਪੋਸ਼ਣ ਹੁੰਦਾ ਹੈ। ਇਹ ਪੋਸ਼ਣ ਦੀਆਂ ਵਿਧੀਆਂ ਨੇ। ਅਗਲਾ ਹੈ ਪ੍ਰਕਾਸ਼ ਪਰਿਵਰਤਨ ਦੇ ਨਿਯਮ। ਪ੍ਰਕਾਸ਼ ਪਰਿਵਰਤਨ ਦੇ ਨਿਯਮ ਕੀ ਹੁੰਦੇ? ਪ੍ਰਕਾਸ਼ ਦਾ ਪਰਿਵਰਤਨ ਕੀ ਹੈ? ਕਿ ਪ੍ਰਕਾਸ਼ ਦੀ ਕਿਰਨ ਆਈ, ਕਿਸੇ ਪਰਾਵਰਤਕ ਸਤ੍ਹਾ ਤੇ ਪਈ, ਤੇ ਵਾਪਸ ਉਸੇ ਰਸਤੇ ਕੀ ਜਾਵੜੀ? ਵਾਪਸ ਜਾਵੜੀ। ਇਧਰੋਂ ਆਈ ਸੀ ਤੇ ਉਸੇ ਤਲ 'ਚ ਕੀ ਜਾਵੜੀ? ਵਾਪਸ ਜਾਵੜੀ। ਇਹ ਹੈਗਾ ਆ ਪ੍ਰਕਾਸ਼ ਦਾ ਪਰਾਵਰਤਨ। ਨਿਯਮ ਕੀ ਹੈ? ਨਿਯਮ ਇਹ ਹੈ ਕਿ ਜਿਹੜੀ ਆ ਅਪਾਤੀ ਕਿਰਨ ਹੈ, ਆ ਹੈਗੀ ਆ ਪਰਾਵਰਤਿਤ ਕਿਰਨ ਤੇ ਇਹ ਹੈਗਾ ਆ ਅਭਿਲੰਬ। ਇਹ ਜਿਹੜੇ ਤਿੰਨੇ ਆ ਇੱਕੋ ਤਲ 'ਚ ਹੁੰਦੇ। ਮਤਲਬ ਆ ਦੇਖੋ, ਆ ਜੇ ਸ਼ੀਸ਼ਾ ਤਾਂ ਇਹ ਸਾਰੇ ਕੀ ਆ? ਇਸੇ ਪਾਸੇ ਹੀ ਆ, ਅਗਲੇ ਪਾਸੇ ਨਹੀਂ ਗਏ, ਠੀਕ ਹੈ, ਇੱਕੋ ਤਲ 'ਚ ਹੁੰਦੇ ਆ। ਦੂਜਾ ਜਿਹੜਾ ਅਪਤਨ ਕੋਣ ਹੈ ਆਈ ਤੇ ਪਰਾਵਰਤਿਤ ਕੋਣ ਆਰ, ਇਹ ਦੋਨੇ ਆਪਸ ਵਿੱਚ ਹਮੇਸ਼ਾ ਕੀ ਹੁੰਦੇ? ਬਰਾਬਰ। ਇਹ ਇਸ ਦੇ ਨਿਯਮ ਹੈ। ਅਗਲਾ, ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਕਿਉਂ ਲੱਗਦਾ ਹੈ? ਕਿਉਂ ਕਾਲਾ ਲੱਗਦਾ? ਕਿਉਂਕਿ ਜਦੋਂ ਪੁਲਾੜ ਯਾਤਰੀ ਪੁਲਾੜ 'ਚ ਹੁੰਦਾ ਤੇ ਪੁਲਾੜ ਦੇ ਵਿੱਚ ਕੋਈ ਵਾਯੂਮੰਡਲ ਨਹੀਂ ਹੁੰਦਾ। ਜਦੋਂ ਵਾਯੂਮੰਡਲ ਹੈ ਨਹੀਂ ਤਾਂ ਜਿਹੜਾ ਪ੍ਰਕਾਸ਼ ਹੈ ਉਹਨੇ ਖਿੰਡਣਾ ਨਹੀਂ, ਠੀਕ ਹੈ, ਉਸਦਾ ਕੀ ਨਹੀਂ ਹੋਣਾ? ਖਿੰਡਾਓ ਨਹੀਂ ਹੋਣਾ ਉਸਦਾ। ਜਦੋਂ ਉਸਦਾ ਖਿੰਡਾਓ ਨਹੀਂ ਹੋਣਾਗਾ ਤੇ ਜਿਹੜੀ ਰੋਸ਼ਨੀ ਆ ਬਿਨਾਂ ਵਿਖੇਪਤ ਹੋਏ ਸਿੱਧਾ ਹੀ ਜਿਹੜਾ ਪੁਲਾੜ ਯਾਤਰੀ ਆ ਉਹਦੀਆਂ ਅੱਖਾਂ ਤੱਕ ਆਉਂਦੀ ਆ ਤੇ ਉਸਨੂੰ ਜਿਹੜਾ ਆਕਾਸ਼ ਉਹ ਕੀ ਲੱਗਦਾ ਆ? ਕਾਲਾ ਮਹਿਸੂਸ ਹੁੰਦਾ ਗਾ। ਹੁਣ ਵਾਯੂਮੰਡਲ ਦੇ ਵਿੱਚ ਤਾਂ ਸਾਡੇ ਹਵਾ ਹੈਗੀ ਆ, ਠੀਕ ਹੈ, ਤੇ ਹੋਰ ਕਿੰਨੀਆਂ ਲੇਅਰ ਹੈਗੀਆਂ ਨੇ ਵਾਯੂਮੰਡਲ ਦੀਆਂ, ਉਹਦੇ ਕਰਕੇ ਜਿਹੜਾ ਪ੍ਰਕਾਸ਼ ਆ ਉਹਦਾ ਪਰਾਵਰਤਨ ਹੁੰਦਾ, ਅਪਵਰਤਿਤ ਹੁੰਦਾ ਉਹਦਾ, ਠੀਕ ਹੈ, ਉਸਦਾ ਵਿਖੇਪਨ ਹੁੰਦਾ ਹੈਗਾ, ਖਿੰਡਾਓ ਹੁੰਦਾ ਉਸਦਾ, ਜਿਹਦੇ ਕਰਕੇ ਸਾਨੂੰ ਤਾਂ ਨੀਲਾ ਲੱਗਦਾ ਪਰ ਪੁਲਾੜ ਦੇ ਵਿੱਚ ਵਾਯੂਮੰਡਲ ਹੀ ਹੈ ਨਹੀਂ, ਤਾਂ ਕਰਕੇ ਫਿਰ ਉਸਨੂੰ ਕਾਲਾ ਹੀ ਮਹਿਸੂਸ ਹੋਊਗਾ। ਅਗਲਾ ਹੈ, ਸ਼ਾਰਟ ਸਰਕਟ ਕਦੋਂ ਹੁੰਦਾ ਹੈ? ਸ਼ਾਰਟ ਸਰਕਟ ਉਦੋਂ ਹੁੰਦਾ ਹੈ ਜਦੋਂ ਜਿਹੜਾ ਕਰੰਟ ਹੈ ਉਹ ਘੱਟ ਪ੍ਰਤੀਰੋਧ ਵਾਲਾ ਰਸਤਾ ਚੁਣ ਲੇ, ਠੀਕ ਹੈ, ਜਾਂ ਫਿਰ ਜਦੋਂ ਜਿਹੜੀ ਲਾਈਵ ਤਾਰ, ਲਾਈਵ ਤਾਰ ਮਤਲਬ ਜਿਹਦੇ ਵਿੱਚ ਕਰੰਟ ਹੁੰਦੀ ਆ ਉਹ ਤੇ ਜਿਹੜੀ ਨਿਊਟਰਲ ਵਾਲੀ ਤਾਰ ਹੁੰਦੀ ਆ, ਇਹਨਾਂ ਦੋਨਾਂ ਦੇ ਵਿੱਚ ਕੀ ਹੋ ਜੇ? ਸੰਪਰਕ ਹੋ ਜੇ, ਉਦੋਂ ਕੀ ਹੁੰਦਾ? Short circuit. ਇਹਦੇ ਕਾਰਨ ਕੀ ਹੈ? ਕਾਰਨ ਹੈਗਾ ਕਿ ਕਿਤੇ ਸਪਾਰਕ ਹੋ ਜੇ, ਜਿਹੜੀ ਤਾਰਾਂ ਦੇ ਉੱਤੇ ਰਬੜ ਲੱਗੀ ਹੁੰਦੀ ਇਨਸੂਲੇਸ਼ਨ ਉਹ ਖਰਾਬ ਹੋ ਜੇ, ਉਦੋਂ ਤਾਰਾਂ ਦੋਨੇ ਆਪਸ ਵਿੱਚ ਜੁੜ ਜਾਣ, ਲਾਲ ਵਾਲੀ ਤਾਰ ਨੀਲੀ ਵਾਲੀ ਤਾਰ ਜੁੜ ਜਾਣ ਆਪਸ ਵਿੱਚ, ਜਾਂ ਫਿਰ ਬਿਜਲੀ ਉਪਕਰਨ ਜਿਹੜਾ ਹੈਗਾ ਉਸ ਦੇ ਵਿੱਚ ਕੋਈ ਖਰਾਬੀ ਹੋਵੇ, ਉਦੋਂ ਬਿਜਲੀ ਸ਼ਾਰਟ ਸਰਕਟ ਹੁੰਦਾ। ਅਗਲਾ ਹੈ, ਜੇ ਇੱਕ ਆਹਾਰੀ ਪੱਧਰ ਦੇ ਸਾਰੇ ਜੀਵ ਨੂੰ ਮਾਰ ਦਈਏ ਤਾਂ ਕੀ ਹੋ ਜਾਊਗਾ? ਹੁਣ ਜੇ ਆਪਾਂ ਇੱਕ ਆਹਾਰੀ ਪੱਧਰ ਦੇ ਜੀਵਾਂ ਨੂੰ ਮਾਰ ਦਿੰਨੇ ਆ, ਜਿਵੇਂ ਦੇਖੋ ਪਹਿਲਾ ਹੈ ਪੌਦੇ, ਫਿਰ ਹੈ ਹਿਰਨ, ਫਿਰ ਹੈ ਸ਼ੇਰ। ਜੇ ਆਪਾਂ ਹਿਰਨ ਨੂੰ ਮਾਰ ਦਈਏ ਤਾਂ ਪੌਦਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੋ ਜਾਊਗੀ, ਕਿਉਂਕਿ ਪੌਦਿਆਂ ਨੂੰ ਖਾਣ ਵਾਲਾ ਕੋਈ ਨਹੀਂ ਬਚਿਆ, ਠੀਕ ਹੈ। ਉਸ ਤੋਂ ਬਾਅਦ ਤੇ ਜੇ ਹਿਰਨ ਹੀ ਮਾਰਤੀ, ਮਤਲਬ ਹਿਰਨ ਦੀ ਜਗ੍ਹਾ ਤੇ ਤੁਸੀਂ ਉਹ ਰੱਖ ਲਓ ਜਿਹੜੇ ਪੌਦੇ ਖਾਂਦੇ ਆ, ਜੇ ਆਪਾਂ ਪੌਦੇ ਖਾਣ ਵਾਲਿਆਂ ਨੂੰ ਹੀ ਮਾਰਤਾ, ਠੀਕ ਹੈ, ਤਾਂ ਫਿਰ ਸ਼ੇਰ ਤਾਂ ਪੌਦੇ ਖਾਊਗਾ ਨਹੀਂ। ਇਹਦਾ ਮਤਲਬ ਸ਼ੇਰ ਜਿਹੜਾ ਹੈਗਾ ਇਹਨਾਂ ਦੀ ਪ੍ਰਜਾਤੀ ਨੂੰ ਵੀ ਕੀ ਹੋ ਜਾਏਗਾ? ਨੁਕਸਾਨ ਹੋਏਗਾ, ਇਹ ਅਲੋਪ ਹੋਣ ਦੇ ਕਗਾਰ ਤੇ ਪਹੁੰਚ ਜਾਣਗੇ। ਪੌਦਿਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜੂਗੀ, ਜਿਹਦੇ ਨਾਲ ਪਰਿਸਥਿਤਿਕ ਪ੍ਰਬੰਧ ਜਿਹੜਾ ਆਪਣੇ ਵਾਯੂਮੰਡਲ ਦਾ, ਜੀਵ ਮੰਡਲ ਦਾ, ਉਹ ਖਰਾਬ ਹੋ ਜਾਊਗਾ ਤੇ ਜਿਹੜੇ ਮਾਸਾਹਾਰੀ ਨੇ ਉਹਨਾਂ ਦੀ ਜਿਹੜੀ ਗਿਣਤੀ ਉਸ ਦੇ ਵਿੱਚ ਕੀ ਹੋ ਜਾਏਗਾ? ਘਾਟਾ ਹੋਏਗਾ। ਤਾਂ ਇਹ ਸਾਰਾ ਤੁਸੀਂ ਜਿਹੜਾ ਹੈਗਾ ਆਪ ਬਣਾ ਕੇ ਲਿਖ ਸਕਦੇ ਹੋ।
ਉਸ ਤੋਂ ਬਾਅਦ ਲਿੰਗ ਗੁਣਸੂਤਰ ਕੀ ਹੁੰਦਾ ਹੈ? ਲਿੰਗ ਗੁਣਸੂਤਰ ਉਹ ਹੁੰਦਾ ਹੈ ਜਿਹੜਾ ਕਿਸੇ ਵੀ ਜੀਵ ਦਾ ਲਿੰਗ ਨਿਰਧਾਰਤ ਕਰਦਾ ਹੈ। ਜਿਵੇਂ ਮਨੁੱਖ ਦੇ ਵਿੱਚ X ਤੇ Y ਲਿੰਗੀ ਗੁਣਸੂਤਰ ਹੁੰਦੇ ਆ। ਜੇ X ਤੇ X ਗੁਣਸੂਤਰ ਹੋ ਜਾਣਗੇ ਤਾਂ ਕੀ ਹੋਏਗਾ? ਲੜਕੀ ਹੋਏਗੀ। ਜਾਂ ਫਿਰ Y ਤੇ Y ਹੋ ਜਾਣ ਤਾਂ ਵੀ ਕੀ ਹੁੰਦੀ ਹੈ? ਲੜਕੀ। ਜੇ X ਤੇ Y ਗੁਣਸੂਤਰ ਹੋਣਗੇ ਤਾਂ ਫਿਰ ਕੀ ਹੋਏਗਾ? ਲੜਕਾ ਹੋਏਗਾ। ਤਾਂ ਇਹ ਲਿੰਗੀ ਗੁਣਸੂਤਰ ਹੁੰਦੇ ਆ। ਅਗਲਾ ਹੈ, ਮੀਂਹ ਤੋਂ ਬਾਅਦ ਆਕਾਸ਼ ਵਿੱਚ ਸਤਰੰਗੀ ਪੀਂਘ ਕਿਉਂ ਤੇ ਕਿਵੇਂ ਬਣਦੀ ਹੈ? ਹੁਣ ਜਦੋਂ ਮੀਂਹ ਪਿਆ ਤਾਂ ਜਿਹੜਾ ਵਾਯੂਮੰਡਲ ਆ ਉਹਦੇ ਵਿੱਚ ਕੀ ਆ? ਪਾਣੀ ਦੀਆਂ ਬੂੰਦਾਂ, ਪਾਣੀ ਦੀਆਂ ਬੂੰਦਾਂ ਨੇ, ਜਲ ਵਾਸ਼ਪ ਨੇ। ਤੇ ਉਹ ਜਲ ਵਾਸ਼ਪ ਕਿਹਦਾ ਕੰਮ ਕਰਦੇ ਆ? ਪ੍ਰਿਜ਼ਮ ਦਾ। ਤੇ ਪ੍ਰਿਜ਼ਮ ਦੇ ਵਿੱਚ ਦੀ ਜਦੋਂ ਰੋਸ਼ਨੀ ਲੰਘਦੀ ਹੈ ਤਾਂ ਉਸ ਦਾ ਕੀ ਹੁੰਦਾ ਹੈ? ਵਰਨ ਵਿਖੇਪਨ। ਉਸ ਦਾ ਕੀ ਹੁੰਦਾ ਹੈ? ਵਰਨ ਵਿਖੇਪਨ। ਤੇ ਵਰਨ ਵਿਖੇਪਨ ਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਜਿਵੇਂ ਇਹ ਪ੍ਰਿਜ਼ਮ ਹੈ, ਇਹਦੇ ਵਿੱਚ ਦੀ ਚਿੱਟੀ ਜਦੋਂ ਸਫੇਦ ਪ੍ਰਕਾਸ਼ ਲੰਘਦਾ ਉਹਦਾ ਵਰਨ ਵਿਖੇਪਨ ਹੁੰਦਾ ਤੇ ਫਿਰ ਉਹ ਕਿੰਨੇ ਰੰਗਾਂ 'ਚ ਟੁੱਟ ਜਾਂਦਾ? 7 ਰੰਗਾਂ ਵਿੱਚ ਟੁੱਟ ਜਾਂਦਾ। ਠੀਕ ਹੈ। ਤਾਂ ਇਸੇ ਤਰ੍ਹਾਂ ਹੀ ਫਿਰ ਜਿਹੜਾ ਹੈਗਾ ਇਹ ਸੂਰਜ ਤੋਂ ਆਉਣ ਵਾਲੀ ਰੋਸ਼ਨੀ ਦੇ ਨਾਲ ਪਾਣੀ ਦੀਆਂ ਬੂੰਦਾਂ ਕਰਦੀਆਂ, ਪਾਣੀ ਦੀਆਂ ਬੂੰਦਾਂ ਪ੍ਰਿਜ਼ਮ ਦਾ ਕੰਮ ਕਰਦੀਆਂ। ਉਹਨਾਂ ਵਿੱਚ ਦੀ ਜਦੋਂ ਪ੍ਰਕਾਸ਼ ਦੀ ਕਿਰਨ ਲੰਘਦੀ ਹੈ, ਵਰਨ ਵਿਖੇਪਨ ਹੋ ਕੇ ਸੱਤਾਂ ਰੰਗਾਂ ਵਿੱਚ ਟੁੱਟ ਜਾਂਦੀ ਹੈ। ਕਿਉਂਕਿ ਬੂੰਦਾਂ ਬਹੁਤ ਜ਼ਿਆਦਾ ਹੁੰਦੀਆਂ ਤਾਂ ਕਰਕੇ ਸਾਨੂੰ ਜਿਹੜਾ ਹੈਗਾ ਇਸ ਤਰ੍ਹਾਂ ਕਰਕੇ ਲੰਬਾ ਪੈਟਰਨ ਦਿਖਾਈ ਦਿੰਦਾ ਸੱਤਾਂ ਰੰਗਾਂ ਦਾ, ਜਿਹਨੂੰ ਆਪਾਂ ਸੱਤ ਰੰਗੀ ਪੀਂਘ ਬੋਲ ਦਿੰਦੇ ਹਾਂ। ਉਸ ਤੋਂ ਬਾਅਦ ਭੋਜਨ ਲੜੀ ਤੇ ਭੋਜਨ ਜਾਲ ਵਿੱਚ ਕੀ ਅੰਤਰ ਹੁੰਦਾ ਹੈ? ਭੋਜਨ ਲੜੀ ਕੀ ਹੈ? ਜਿਹੜੀ ਕਰਮਵਾਰ ਆਹਾਰ ਲੜੀ ਹੁੰਦੀ ਹੈ ਤੇ ਛੋਟੀ ਹੁੰਦੀ ਹੈ। ਠੀਕ ਹੈ। ਇਹਦੇ ਵਿੱਚ ਕੀ ਹੈ? ਜਿਵੇਂ ਪੌਦੇ ਹੋ ਗਿਆ, ਪੌਦਿਆਂ ਤੋਂ ਹਿਰਨ ਨੇ ਭੋਜਨ ਲਿਆ, ਹਿਰਨ ਤੋਂ ਕੀ ਨੇ ਲਿਆ? ਸ਼ੇਰ ਨੇ। ਇਹ ਤਾਂ ਇੱਕ ਲੜੀ ਹੈ। ਤੇ ਜਿਹਦੇ ਵਿੱਚ ਬਹੁਤ ਸਾਰੀਆਂ ਲੜੀਆਂ ਜੁੜ ਜਾਣ ਉਹ ਕੀ ਬਣ ਜਾਂਦਾ? ਭੋਜਨ ਜਾਲ। ਠੀਕ ਹੈ। ਹੁਣ ਪੌਦਿਆਂ ਨੂੰ ਖਾਣ ਵਾਲਾ ਕੌਣ ਹੈਗਾ? ਮੱਝ ਵੀ ਤਾਂ ਹੈਗੀ ਆ, ਗਾਂ ਵੀ ਤਾਂ ਹੈਗੀ ਆ। ਠੀਕ ਹੈ। ਤੇ ਗਾਂ ਤੋਂ ਫਿਰ ਅੱਗੇ ਸ਼ੇਰ ਆ ਜਾਂਦਾ ਹੈਗਾ। ਠੀਕ ਹੈ। ਤਾਂ ਇਦਾਂ ਕਰਕੇ ਕਿੰਨੇ ਹੀ ਆ ਜਾਂਦੇ ਨੇ। ਸਮਤਲ ਦਰਪਣ, ਅਵਤਲ ਦਰਪਣ ਤੇ ਉੱਤਲ ਦਰਪਣ ਨੂੰ ਛੋਹੇ ਬਿਨਾਂ ਦੱਸਣਾ ਆਪਾਂ ਫਰਕ। ਤਾਂ ਛੋਹੇ ਬਿਨਾਂ ਫਰਕ ਕਿਵੇਂ ਦੱਸਾਂਗੇ? ਜਿਹੜਾ ਸਮਤਲ ਦਰਪਣ ਉਹਦੇ ਵਿੱਚ ਤਾਂ ਪ੍ਰਤੀਬਿੰਬ ਸਿੱਧਾ ਤੇ ਵਸਤੂ ਦੇ ਆਕਾਰ ਦਾ ਬਣਦਾ, ਬਰਾਬਰ ਆਕਾਰ ਦਾ। ਜਿਹੜਾ ਉੱਤਲ ਦਰਪਣ ਹੈ ਇਹਦੇ ਵਿੱਚ ਪ੍ਰਤੀਬਿੰਬ ਸਿੱਧਾ ਤਾਂ ਬਣਦਾ ਪਰ ਵਸਤੂ ਦੇ ਆਕਾਰ ਤੋਂ ਕੀ ਬਣਦਾ? ਛੋਟਾ। ਇਹ ਜਿਵੇਂ ਆਪਾਂ ਮੋਟਰ ਗੱਡੀਆਂ ਦੇ ਸ਼ੀਸ਼ਿਆਂ ਵਿੱਚ ਦੇਖਦੇ ਹਾਂ, ਮੋਟਰ ਕਾਰਾਂ ਦੇ ਜਿਹੜੇ ਸ਼ੀਸ਼ੇ ਹੁੰਦੇ ਆ ਸਾਈਡ ਵਾਲੇ। ਠੀਕ ਹੈ। ਅਵਤਲ ਦਰਪਣ, ਇਹਦੇ ਵਿੱਚ ਜਿਹੜਾ ਪ੍ਰਤੀਬਿੰਬ ਆ ਉਹ ਵਸਤੂ ਤੋਂ ਕੀ ਬਣਦਾ? ਵੱਡਾ। ਵਸਤੂ ਤੋਂ ਪ੍ਰਤੀਬਿੰਬ ਕੀ ਬਣਦਾ? ਵੱਡਾ ਬਣਦਾ ਹੈਗਾ। ਇਹ ਆਪਾਂ ਕਿੱਥੇ ਦੇਖਦੇ ਆਂਗੇ? ਜਿਵੇਂ ਜਿਹੜਾ ਨਾਈ ਦੀ ਦੁਕਾਨ ਤੇ ਹੁੰਦਾ। ਠੀਕ ਹੈ। ਨਾਈ ਦੀ ਦੁਕਾਨ ਦੇ ਉੱਪਰ ਜੋ ਸ਼ੀਸ਼ਾ ਹੁੰਦਾ ਉਹ ਅਵਤਲ ਦਰਪਣ ਪ੍ਰਕਾਰ ਦਾ ਹੁੰਦਾ। ਉਸ ਤੋਂ ਬਾਅਦ ਜੰਗ ਲੱਗਣਾ ਕਿਹਨੂੰ ਕਹਿੰਦੇ ਤੇ ਰਸਾਇਣਿਕ ਸੂਤਰ ਲਿਖੋ। ਜੰਗ ਲੱਗਣਾ ਕੀ? ਹਵਾ ਤੇ ਪਾਣੀ ਦੇ ਸੰਪਰਕ ਵਿੱਚ ਆਉਣ ਤੇ ਲੋਹੇ ਦੀ ਧਾਤ ਤੇ ਜਿਹੜੀ ਭੂਰੇ ਰੰਗ ਦੀ ਪਰਤ ਜੰਮਦੀ ਹੈ ਉਹਨੂੰ ਆਪਾਂ ਕੀ ਬੋਲਦੇ ਹਾਂ? ਜੰਗ ਲੱਗਣਾ।
ਇਹਦੇ ਨਾਲ ਕੀ ਹੁੰਦਾ? ਧਾਤ ਦੀ ਪਰਤ ਦਾ ਖੋਰਨ ਹੁੰਦਾ ਤੇ ਧਾਤ ਹੌਲੀ ਹੌਲੀ ਕੀ ਹੁੰਦੀ ਰਹਿੰਦੀ ਹੈ? ਖੁਰਦੀ ਰਹਿੰਦੀ ਹੈ, ਜਿਹਦੇ ਨਾਲ ਉਸ ਦਾ ਨੁਕਸਾਨ ਹੁੰਦਾ। ਠੀਕ ਹੈ। ਪਹਿਲਾਂ ਜੇ ਲੋਹੇ ਦੀ ਰੋਡ ਇੰਨੀ ਮੋਟੀ ਸੀਗੀ, ਜੰਗਾਲ ਲੱਗਣ ਤੋਂ ਬਾਅਦ ਉਹਨੇ ਕੀ ਰਹਿ ਜਾਣਾ? ਪਤਲੀ ਰਹਿ ਜਾਣਾ, ਤਾਂ ਨੁਕਸਾਨ ਹੋਇਆ ਨਾ। ਇਸ ਦਾ ਰਸਾਇਣਿਕ ਸੂਤਰ ਕੀ ਹੈ? ਇਹ ਵਾਲਾ Fe2O3 XH2O। X ਦਾ ਮਤਲਬ ਕਿ ਕਿੰਨੇ ਵੀ ਪਾਣੀ ਦੇ ਇੱਥੇ ਜਿਹੜੇ ਅਣੂ ਆ, ਉਹ ਨਾਲ ਜੁੜ ਸਕਦੇ ਇਸ ਦੇ। ਤਾਂ ਇਹਦਾ ਰਸਾਇਣਿਕ ਸੂਤਰ ਹੈ। ਉਸ ਤੋਂ ਬਾਅਦ ਸਮਜਾਤੀ ਲੜੀ ਕੀ ਹੁੰਦੀ ਹੈ? ਉਦਾਹਰਨ ਦੇ ਕੇ ਵਿਆਖਿਆ ਕਰੋ। ਸਮਜਾਤੀ ਲੜੀ ਉਹ ਹੁੰਦੀ ਹੈ ਕਿ ਉਹਨਾਂ ਯੌਗਿਕਾਂ ਦੀ ਲੜੀ ਹੁੰਦੀ ਹੈ ਜਿਨ੍ਹਾਂ ਦੇ ਰਸਾਇਣਿਕ ਗੁਣ ਇੱਕੋ ਜਿਹੇ ਹੋਣ, ਪਰ ਉਹ ਆਪਸ ਵਿੱਚ ਇੱਕ ਦੂਜੇ ਤੋਂ ਕਾਹਦੇ ਨਾਲ ਭਿੰਨ ਹੋਣ? ਇਸ ਗਰੁੱਪ ਦੇ ਨਾਲ, CH2 group ਦੇ ਨਾਲ। ਜਿਵੇਂ ਸਾਡੇ ਕੋਲ ਪਹਿਲਾ ਵਾਲਾ ਹੈਗਾ, ਜਿਵੇਂ ਪਹਿਲਾਂ ਆਪਾਂ CH4 ਲਿਖੀਏ, ਠੀਕ ਹੈ। ਫਿਰ ਇਹਦੇ ਦੇ ਵਿੱਚ CH2 ਜੁੜ ਗਿਆ ਤਾਂ ਕੀ ਬਣ ਗਿਆ? CH3 CH3। ਇਹਦੇ ਵਿੱਚ ਆ CH2 ਜੁੜ ਗਿਆ, CH3 CH3 ਦੇ ਵਿੱਚ ਆਪਾਂ ਇਹ ਜੋੜਤਾ ਨਾ। ਅੱਗੇ 4 CH3 CH2 CH2 CH3, ਤਾਂ ਇਹ ਬਣ ਜੂ। ਇਹਦੇ ਵਿੱਚ ਇੱਕ CH2 ਜੋੜਤਾ ਆਪਾਂ, ਤਾਂ ਇਹ ਸਮਜਾਤੀ ਲੜੀ ਆ। ਅਗਲਾ, ਅਣਇੱਛਤ ਤੇ ਪ੍ਰਤੀਵਰਤੀ ਕਿਰਿਆਵਾਂ ਵਿੱਚ ਅੰਤਰ ਦੱਸੋ। ਪ੍ਰਤੀਵਰਤੀ ਕਿਰਿਆ ਕਿਹੜੀ ਹੁੰਦੀ ਆ? ਇਹਨੂੰ ਰੀੜ੍ਹ ਦੀ ਹੱਡੀ ਦੁਆਰਾ ਕੰਟਰੋਲ ਕਰਦੀ ਹੈ, ਠੀਕ ਹੈ। ਪ੍ਰਤੀਵਰਤੀ ਕਿਰਿਆ ਨੂੰ ਕਾਹਦੇ ਨਾਲ ਕੰਟਰੋਲ ਕਰਿਆ ਜਾਂਦਾ? ਰੀੜ੍ਹ ਦੀ ਹੱਡੀ ਦੁਆਰਾ। ਇਹ ਬਾਹਰੀ ਸੰਵੇਦਨਾ ਦੇ ਉੱਤਰ ਵਿੱਚ ਤੁਰੰਤ ਆਪਣੇ ਆਪ ਨਿਯੰਤਰਿਤ ਹੁੰਦੀਆਂ ਹਨ। ਇਹ ਪ੍ਰਤੀਵਰਤੀ ਕਿਰਿਆ ਇੰਨੀ ਯਾਦ ਰੱਖਣੀ ਆ ਵੀ ਰੀੜ੍ਹ ਦੀ ਹੱਡੀ ਕੰਟਰੋਲ ਕਰਦੀ ਆ, ਬਾਹਰੀ ਸੰਵੇਦਨਾ ਦੇ ਉੱਤਰ ਵਿੱਚ ਤੁਰੰਤ ਆਪਣੇ ਆਪ ਨੂੰ ਕੰਟਰੋਲ ਕਰਦੀ ਆ। ਇੱਛਤ ਕਿਰਿਆ ਕਿਹੜੀ ਹੁੰਦੀ? ਇਹ ਪ੍ਰਾਣੀਆਂ ਦੀ ਇੱਛਾ ਦੁਆਰਾ ਚਾਲਿਤ, ਜਿਹੜੀ ਅਣਇੱਛਤ ਹੈ, ਇਹ ਪ੍ਰਾਣੀਆਂ ਦੀ ਇੱਛਾ ਦੁਆਰਾ ਚਾਲਿਤ ਨਹੀਂ ਹੁੰਦੀਆਂ। ਅਣਇੱਛਤ ਆ ਨਾ, ਆਪਾਂ ਕੰਟਰੋਲ ਨਹੀਂ ਕਰਦੇ, ਜਿਵੇਂ ਸਾਹ ਲੈਣਾ ਆਪਾਂ ਕੰਟਰੋਲ ਨਹੀਂ ਕਰਦੇ, ਪਰ ਇਹਨਾਂ ਦਾ ਜਿਹੜਾ ਚਾਲਣ ਆ ਉਹ ਮੱਧ ਦਿਮਾਗ ਤੇ ਪਿਛਲੇ ਦਿਮਾਗ ਦੁਆਰਾ ਜਿਹੜਾ ਕੰਟਰੋਲ ਕਰਿਆ ਜਾਂਦਾ, ਠੀਕ ਹੈ। ਆਪਾਂ ਨਹੀਂ ਕੰਟਰੋਲ ਕਰਦੇ ਇਹਨੂੰ, ਕੌਣ ਕੰਟਰੋਲ ਕਰਦਾ? ਮੱਧ ਦਿਮਾਗ ਤੇ ਪਿਛਲਾ ਦਿਮਾਗ। ਉਸ ਤੋਂ ਬਾਅਦ ਓਜ਼ੋਨ ਪਰਤ ਦੀ ਹਾਨੀ ਚਿੰਤਾ ਦਾ ਵਿਸ਼ਾ ਹੈ ਤੇ ਇਹਨੂੰ ਘੱਟ ਕਰਨ ਲਈ ਕੀ ਕਦਮ ਉਠਾਏ ਗਏ ਹਨ? ਓਜ਼ੋਨ ਪਰਤ ਸੂਰਜ ਤੋਂ ਆਉਣ ਵਾਲੀਆਂ ਪਰਾਵੈਂਗਣੀ ਕਿਰਨਾਂ ਨੂੰ ਸੋਖ ਕੇ ਧਰਤੀ ਤੇ ਆਉਣ ਤੋਂ ਰੋਕਦੀ ਹੈ, ਪਰ ਇਹ ਜਿਹੜੀ ਪਰਤ ਹੈ ਨਸ਼ਟ ਹੋ ਰਹੀ ਹੈ। ਕੀ ਕਾਰਨ ਹੈ ਇਹਦਾ? ਜਿਹੜੇ ਕਲੋਰੋਫਲੋਰੋਕਾਰਬਨ ਸੀ ਤੇ ਹੋਰ ਪ੍ਰਦੂਸ਼ਕ ਸੀ, ਹਵਾ ਦੇ ਪ੍ਰਦੂਸ਼ਣ ਕਰਕੇ ਜਿਹੜੀ ਓਜ਼ੋਨ ਲੇਅਰ ਸੀ ਇਹਦੇ ਵਿੱਚ ਜਿਹੜੇ ਪੋਲ ਆ ਗਏ ਉਹਨਾਂ ਦੇ ਉੱਪਰ ਮੋਗਰੇ ਹੋ ਗਏ ਸੀ, ਠੀਕ ਹੈ। ਤਾਂ ਉਹਨਾਂ ਨੂੰ ਘੱਟ ਕਰਨ ਵਾਸਤੇ ਕੀ ਕਰਿਆ ਕਿ ਜਿਹੜੇ ਕਲੋਰੋਫਲੋਰੋਕਾਰਬਨ ਸੀ ਉਹਨਾਂ ਦੇ ਉੱਤੇ ਬੈਨ ਲਗਾਇਆ ਗਿਆ, ਅੰਤਰਰਾਸ਼ਟਰੀ ਸੰਧੀਆਂ ਕਰੀਆਂ ਗਈਆਂ, ਜਿਵੇਂ ਮੌਂਟਰੀਅਲ ਪ੍ਰੋਟੋਕੋਲ ਹੈ, ਇਹਦੇ ਵਿੱਚ ਜਿਹੜੇ ਹੋਰ ਵੀ ODS ਵਗੈਰਾ ਸੀ ਉਹਨਾਂ ਦੇ ਉੱਪਰ ਵੀ ਬੈਨ ਲਾਇਆ ਗਿਆ, ਠੀਕ ਹੈ। ਤਾਂ ਇਹ ਇਹਦੇ ਵਾਸਤੇ ਕਦਮ ਉਠਾਏ ਗਏ। ਅਗਲਾ ਹੈ, ਤਾਰੇ ਕਿਉਂ ਟਿਮਟਿਮਾਉਂਦੇ ਆ?
ਤਾਰੇ ਹੁਣ ਦੇਖੋ ਸਾਡੇ ਤੋਂ ਬਹੁਤ ਜ਼ਿਆਦਾ ਦੂਰ ਨੇ, ਉਹਨਾਂ ਤਾਰਿਆਂ ਤੋਂ ਜਿਹੜਾ ਆਉਣ ਵਾਲਾ ਪ੍ਰਕਾਸ਼ ਹੈ ਉਹ ਵਾਯੂਮੰਡਲ ਵਿੱਚ ਦੀ ਹੋ ਕੇ ਆਉਂਦਾ ਹੈ, ਠੀਕ ਹੈ। ਤੇ ਵਾਯੂਮੰਡਲ ਦੀਆਂ ਆਪਾਂ ਕਿੰਨੀਆਂ ਹੀ ਲੇਅਰਾਂ ਪੜ੍ਹਦੇ ਹਾਂ, ਕਈ ਸਮਤਾਪ ਮੰਡਲ ਹੋ ਗਿਆ, ਠੀਕ ਹੈ, ਆਇਨੋਸਫੀਅਰ ਹੋ ਗਿਆ, ਮੀਜ਼ੋਸਫੀਅਰ, ਆਪਾਂ ਪੜ੍ਹਦੇ ਹਾਂ ਨਾ ਸਾਰੇ। ਤਾਂ ਤਾਰੇ ਜਿਹੜੇ ਪ੍ਰਕਾਸ਼ ਦੇ ਅਪਵਰਤਨ ਕਰਕੇ ਟਿਮਟਿਮਾਉਂਦੇ ਆ। ਅਪਵਰਤਨ ਉਹਨਾਂ ਦਾ ਕਿਉਂ ਹੁੰਦਾ? ਜਦੋਂ ਤਾਰਿਆਂ ਤੋਂ ਆਉਣ ਵਾਲਾ ਪ੍ਰਕਾਸ਼ ਇਹਨਾਂ ਲੇਅਰਾਂ ਵਿੱਚ ਦੀ ਲੰਘਦਾ, ਤਾਂ ਹੁਣ ਇਹਨਾਂ ਦਾ ਜਿਹੜਾ ਅਪਵਰਤਨ ਅੰਕ ਉਹ ਅੱਡੋ ਅੱਡ ਹੁੰਦਾ। ਜਦੋਂ ਇਸ ਲੇਅਰ ਵਿੱਚ ਦੀ ਪ੍ਰਕਾਸ਼ ਲੰਘਿਆ ਤਾਂ ਉਹਦਾ ਪਰਿਵਰਤਨ ਹੋ ਗਿਆ, ਰਸਤਾ ਬਦਲ ਗਿਆ। ਫਿਰ ਜਦੋਂ ਇਹਦੇ ਵਿੱਚ ਦੀ ਲੰਘੂਗਾ ਤਾਂ ਉਹਦਾ ਹੋਰ ਰਸਤਾ ਬਦਲ ਜੂਗਾ, ਅਗਲੀ ਲੇਅਰ ਵਿੱਚ ਦੀ ਲੰਘੂਗਾ ਉਹਦਾ ਰਸਤਾ ਹੋਰ ਬਦਲ ਜਾਏਗਾ, ਠੀਕ ਹੈ। ਤਾਂ ਉਹਦਾ ਰਸਤਾ ਬਦਲਦਾ ਰਹਿੰਦਾ। ਇਸ ਕਰਕੇ ਜਿਹੜੇ ਤਾਰੇ ਆ ਉਹ ਸਾਨੂੰ ਟਿਮਟਿਮਾਉਂਦੇ ਪ੍ਰਤੀਤ ਹੁੰਦੇ ਆ। 25ਵਾਂ ਹੈ, ਸਮਤਲ ਦਰਪਣ ਦੁਆਰਾ ਬਣਾਏ ਪ੍ਰਤੀਬਿੰਬ ਦੇ ਲੱਛਣ ਦੱਸੋ। ਇਹ ਪਹਿਲਾਂ ਵੀ ਆਪਾਂ ਕਰਿਆ ਸੀ। ਸਮਤਲ ਦਰਪਣ ਦੁਆਰਾ ਜਿਹੜਾ ਬਣਿਆ ਪ੍ਰਤੀਬਿੰਬ ਆ ਇਹ ਆਭਾਸੀ ਹੁੰਦਾ, ਮਤਲਬ ਇਹਨੂੰ ਸਕਰੀਨ ਤੇ ਨਹੀਂ ਲਿਆ ਸਕਦੇ, ਤੇ ਇਹ ਪ੍ਰਤੀਬਿੰਬ ਸਿੱਧਾ ਹੁੰਦਾ। ਆਪਣੇ ਆਪ ਨੂੰ ਸ਼ੀਸ਼ੇ 'ਚ ਆਪਾਂ ਦੇਖਦੇ ਹਾਂ ਤਾਂ ਸਿੱਧਾ ਹੀ ਦੇਖਦੇ ਹਾਂ ਨਾ, ਪੁੱਠਾ ਤਾਂ ਦੇਖਦੇ ਨਹੀਂ। ਉਸ ਤੋਂ ਬਾਅਦ ਆ ਪ੍ਰਤੀਬਿੰਬ ਦਾ ਆਕਾਰ ਵਸਤੂ ਦੇ ਆਕਾਰ ਦੇ ਬਰਾਬਰ ਦਾ ਹੁੰਦਾ ਹੈ। ਫਿਰ ਪ੍ਰਤੀਬਿੰਬ ਦਾ ਪਾਸਾ ਪਰਤਵਾਂ ਹੁੰਦਾ ਹੈ, ਪਾਸਾ ਪਰਿਵਰਤਨ ਹੁੰਦਾ ਹੈ, ਮਤਲਬ ਕਿ ਜਿਹੜਾ ਸਾਡਾ ਸੱਜਾ ਹੱਥ ਹੈ ਉਹ ਸ਼ੀਸ਼ੇ ਦੇ ਵਿੱਚ ਜਾ ਕੇ ਕੀ ਬਣ ਜਾਂਦਾ ਹੈ? ਖੱਬਾ, ਠੀਕ ਹੈ। ਸੱਜਾ ਪਾਸਾ ਖੱਬਾ ਹੋ ਜਾਂਦਾ, ਖੱਬਾ ਸੱਜਾ ਹੋ ਜਾਂਦਾ, ਇਹਨੂੰ ਪਾਸਾ ਪਰਿਵਰਤਨ ਬੋਲਦੇ ਆ। ਤੇ ਇੱਥੋਂ ਤੱਕ ਸਾਡੇ ਜਿਹੜੇ ਹੈਗੇ ਆ ਪ੍ਰਸ਼ਨ ਹੋ ਗਏ ਨੇ 2 ਨੰਬਰ 3 ਨੰਬਰ ਦੇ, MCQ ਆਪਾਂ ਕਰ ਲਿਆ, ਇੱਕ ਨਿਊਮੈਰੀਕਲ ਕਰ ਲੈਂਦੇ ਹਾਂ, ਬਾਕੀ ਜਿਹੜੇ 5 ਨੰਬਰ ਦੇ ਕੁਐਸਚਨ ਆਪਾਂ ਅਗਲੀ ਵੀਡੀਓ ਵਿੱਚ ਡਿਸਕਸ ਕਰਾਂਗੇ। ਇਹਦੇ ਵਿੱਚ ਹੈ ਕਿ ਇੱਕ 4 ਓਮ ਦੀ, 8 ਓਮ ਦੀ, 12 ਓਮ ਦੀ ਤੇ 24 ਓਮ ਦੀ ਪ੍ਰਤੀਰੋਧ 4 ਕੁੰਡਲੀਆਂ ਜੋੜਨ ਤੇ ਆਪਾਂ ਦੱਸਣਾ ਵੀ ਅਧਿਕਤਮ ਪ੍ਰਤੀਰੋਧ ਸਾਨੂੰ ਕਦੋਂ ਮਿਲੂਗਾ ਤੇ ਨਿਊਨਤਮ ਕਦੋਂ ਮਿਲੂਗਾ। ਜਦੋਂ ਆਪਾਂ ਇਹਨਾਂ ਨੂੰ ਸੀਰੀਜ਼ ਵਿੱਚ ਜੋੜਦੇ ਹਾਂ, ਲੜੀ ਵਿੱਚ ਐਵੇਂ ਕਰਕੇ ਕਿ ਪਹਿਲੀ ਜੁੜ ਗਈ, ਦੂਜੀ ਜੁੜ ਗਈ, ਤੀਜੀ ਜੁੜ ਗਈ, ਚੌਥੀ ਜੁੜ ਗਈ, ਇਹ 4 ਵਾਲੀ ਆ, ਇਹ 8 ਵਾਲੀ ਆ, ਇਹ 12 ਵਾਲੀ ਆ, ਇਹ 24 ਵਾਲੀ ਆ, ਤਾਂ ਇਹਦੇ ਵਿੱਚ ਆਪਾਂ ਇਹਨਾਂ ਨੂੰ ਸਿੱਧਾ ਜੋੜਨਾ ਹੀ ਹੁੰਦਾ। ਜਦੋਂ ਆਪਾਂ ਇਹਨੂੰ ਸੀਰੀਜ਼ ਵਿੱਚ ਜੋੜਦੇ ਹਾਂ ਤਾਂ ਪ੍ਰਤੀਰੋਧ ਕਿੰਨਾ ਮਿਲਦਾ ਸਾਨੂੰ? 48 ਓਮ, ਠੀਕ ਹੈ। ਮਤਲਬ ਜੇ ਇੱਥੇ ਬਲਬ ਲੱਗਿਆ ਹੋਊਗਾ, ਠੀਕ ਹੈ, ਤਾਂ ਉਹ ਜਿਹੜਾ ਬਲਬ ਆ ਉਹ ਕੀ ਜਗੇਗਾ? ਮੱਧਮ ਜਗੇਗਾ, ਬਹੁਤ ਮੱਧਮ ਬਲਬ ਜਗੇਗਾ, ਉਹਦੀ ਰੋਸ਼ਨੀ ਘੱਟ ਹੋਊਗੀ, ਪ੍ਰਤੀਰੋਧ ਜ਼ਿਆਦਾ ਆ, ਠੀਕ ਹੈ। ਇਹਦਾ ਫਾਰਮੂਲਾ ਇਹ ਹੁੰਦਾ RS ਦਾ ਕਿ ਸਿੱਧਾ ਹੀ ਜੋੜਨਾ ਆਪਾਂ ਇਹਨੂੰ। ਤੇ ਦੂਸਰਾ ਹੈਗਾ ਕਿ ਨਿਊਨਤਮ ਪ੍ਰਤੀਰੋਧ ਕਦੋਂ ਹੋਊਗਾ? ਤਾਂ ਨਿਊਨਤਮ ਪ੍ਰਤੀਰੋਧ ਉਦੋਂ ਹੋਊਗਾ ਜਦੋਂ ਆਪਾਂ ਇਹਨਾਂ ਨੂੰ ਸਮਾਨਾਂਤਰ ਵਿੱਚ ਜੋੜਾਂਗੇ, ਕਿ ਇੱਕ ਪ੍ਰਤੀਰੋਧ ਇਹ ਜੋੜਤਾ, ਦੂਜਾ ਐਵੇਂ ਕਰਕੇ ਜੋੜਤਾ, ਇਹ ਤੀਸਰਾ ਜੋੜਤਾ, ਇਹ ਚੌਥਾ ਜੋੜਤਾ, ਠੀਕ ਹੈ। ਫਿਰ ਇੱਧਰੋਂ ਐਵੇਂ ਕਰਕੇ ਇਹਨਾਂ ਨੂੰ ਬਿਜਲੀ ਮਿਲਦੀ ਆ। ਤਾਂ ਹੁਣ 4, 8, 12 ਤੇ 24 ਇਹ ਪ੍ਰਤੀਰੋਧ ਸਮਾਨਾਂਤਰ 'ਚ ਜੋੜੇ ਆ। ਇਹਨਾਂ ਦਾ ਫਾਰਮੂਲਾ ਇਹ ਹੁੰਦਾ 1/RP, ਮਤਲਬ ਟੋਟਲ ਪ੍ਰਤੀਰੋਧ ਪਤਾ ਕਰਨਾ ਆਪਾਂ, ਤਾਂ R1, R2, R3, R4, ਤੇ ਜਦੋਂ ਆਪਾਂ ਇਹਨਾਂ ਨੂੰ ਜੋੜਾਂਗੇ, ਇਹਨੂੰ ਹੱਲ ਕਰਾਂਗੇ, ਤਾਂ ਸਾਡੇ ਕੋਲ ਇਹ ਜਿਹੜਾ ਪ੍ਰਤੀਰੋਧ ਇਹ ਕਿੰਨਾ ਆ ਜਾਊਗਾ? 2 ਓਮ, 2 ਓਮ, ਮਤਲਬ ਇਹਨਾਂ ਸਾਰਿਆਂ ਨਾਲੋਂ ਘੱਟ ਆ ਨਾ, 4, 8, 12, 24, ਇਹਨਾਂ ਸਾਰਿਆਂ ਨਾਲੋਂ 2 ਓਮ ਕੀ ਆ? ਘੱਟ। ਇਹਦਾ ਮਤਲਬ ਓਮ ਹੁੰਦਾ, ਇਹਦੀ ਇਕਾਈ ਹੁੰਦੀ ਆ। ਤਾਂ ਸਾਨੂੰ ਨਿਊਨਤਮ ਪ੍ਰਤੀਰੋਧ ਕਦੋਂ ਮਿਲਦਾ? ਜਦੋਂ ਅਸੀਂ ਇਹਨਾਂ ਨੂੰ ਕਾਹਦੇ ਵਿੱਚ ਜੋੜਦੇ ਹਾਂ? ਸਮਾਨਾਂਤਰ ਵਿੱਚ। ਅਧਿਕਤਮ ਕਦੋਂ ਮਿਲਦਾ? ਜਦੋਂ ਅਸੀਂ ਇਹਨਾਂ ਨੂੰ ਕਾਹਦੇ ਵਿੱਚ ਜੋੜਦੇ ਹਾਂ? ਸੀਰੀਜ਼ ਜਾਂ ਫਿਰ ਲੜੀ ਦੇ ਵਿੱਚ। ਠੀਕ ਹੈ, ਤਾਂ ਇਹ ਸਾਡੇ ਟੋਟਲ ਕੁਐਸਚਨ ਸੀਗੇ ਹੁਣ ਤੱਕ ਦੇ। ਇੱਕ ਅਸੀਂ 5 ਨੰਬਰ ਵਾਲਾ ਡਿਸਕਸ ਕਰਿਆ, ਜਿਹੜੇ ਬਾਕੀ ਇਹ ਕੁਐਸਚਨ ਹੈਗੇ ਨੇ ਇਹਨਾਂ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ, ਨਹੀਂ ਤਾਂ ਇਹ ਵੀਡੀਓ ਜ਼ਿਆਦਾ ਵੱਡੀ ਹੋ ਜਾਏਗੀ। ਠੀਕ ਹੈ, ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ।